ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ੰਥ ਦੇ ਬਾਰ੍ਹਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ ਬਾਰ੍ਹਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਪਰਮੇਸ਼ਰ ਦੇ ਦੋ ਸਰੂਪ ਹਨ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਪਰਮੇਸ਼ਰ ਦੇ ਦੋ ਸਰੂਪ ਹਨ।
ਇੱਕ ਨਿਰਗੁਣ ਸਰੂਪ ਹੈ, ਜਿਸ ਵਿੱਚ ਪਰਮੇਸ਼ਰ ਦਿਖਾਈ ਨਹੀਂ ਦਿੰਦਾ, ਪਰ ਕਣ-ਕਣ ਵਿੱਚ ਮੌਜੂਦ ਹੁੰਦਾ ਹੈ, ਅਤੇ ਸਰਗੁਣ ਸਰੂਪ ਪਰਮਾਤਮਾ ਦਾ ਚੰਡੀ ਸਰੂਪ ਹੈ, ਜੋ ਸਾਰੀਆਂ ਸ਼ਕਤੀਆਂ ਦਾ ਮਾਲਕ ਹੈ।
ਇੱਕ ਨਿਰਗੁਣ ਸਰੂਪ ਹੈ, ਜਿਸ ਵਿੱਚ ਪਰਮੇਸ਼ਰ ਦਿਖਾਈ ਨਹੀਂ ਦਿੰਦਾ, ਪਰ ਕਣ ਕਣ ਵਿੱਚ ਮੌਜੂਦ ਹੁੰਦਾ ਹੈ, ਅਤੇ ਸਰਗੁਣ ਸਰੂਪ ਪਰਮਾਤਮਾ ਦਾ ਚੰਡੀ ਸਰੂਪ ਹੈ, ਜੋ ਸਾਰੀਆਂ ਸ਼ਕਤੀਆਂ ਦਾ ਮਾਲਕ ਹੈ।
ਪਰਮਾਤਮਾ ਵਿੱਚ ਇੰਨੀ ਸ਼ਕਤੀ ਹੈ ਕਿ ਉਹ ਦੁਸ਼ਟਾਂ ਦਾ ਨਾਸ਼ ਕਰਦਾ ਹੈ।
ਪਰਮਾਤਮਾ ਵਿੱਚ ਇੰਨੀ ਸ਼ਕਤੀ ਹੈ ਕਿ ਉਹ ਦੁਸ਼ਟਾਂ ਦਾ ਨਾਸ਼ ਕਰਦਾ ਹੈ।
ਪਰਮੇਸ਼ਰ ਦੀ ਸ਼ਕਤੀ ਦੇ ਸਾਹਮਣੇ ਕੋਈ ਵੀ ਝੂਠਾ ਵਿਅਕਤੀ ਟਿਕ ਨਹੀਂ ਸਕਦਾ।
ਪਰਮੇਸ਼ਰ ਦੀ ਸ਼ਕਤੀ ਦੇ ਸਾਹਮਣੇ ਕੋਈ ਵੀ ਝੂਠਾ ਵਿਅਕਤੀ ਟਿਕ ਨਹੀਂ ਸਕਦਾ।
ਸੰਸਾਰ ਨੂੰ ਬਣਾਉਣ ਵਾਲੇ ਪਰਮੇਸ਼ਰ ਦੇ ਚਰਨਾਂ 'ਤੇ ਅਸੀਂ ਨਮਸਕਾਰ ਕਰਦੇ ਹਾਂ, ਜੋ ਸਾਰੀਆਂ ਸ਼ਕਤੀਆਂ ਦਾ ਮਾਲਕ ਹੈ।
ਸੰਸਾਰ ਨੂੰ ਬਣਾਉਣ ਵਾਲੇ ਪਰਮੇਸ਼ਰ ਦੇ ਚਰਨਾਂ 'ਤੇ ਅਸੀਂ ਨਮਸਕਾਰ ਕਰਦੇ ਹਾਂ, ਜੋ ਸਾਰੀਆਂ ਸ਼ਕਤੀਆਂ ਦਾ ਮਾਲਕ ਹੈ।
ਇਸ ਤੋਂ ਬਾਅਦ ਬਾਰ੍ਹਵੇਂ ਅਧਿਆਇ ਦੀ ਕਥਾ ਦਾ ਆਰੰਭ ਹੁੰਦਾ ਹੈ, ਜੋ ਆਪਾਂ ਸਾਰ ਰੂਪ ਵਿੱਚ ਕਰਾਂਗੇ।
ਇਸ ਤੋਂ ਬਾਅਦ ਬਾਰ੍ਹਵੇਂ ਅਧਿਆਇ ਦੀ ਕਥਾ ਦਾ ਆਰੰਭ ਹੁੰਦਾ ਹੈ, ਜੋ ਆਪਾਂ ਸਾਰ ਰੂਪ ਵਿੱਚ ਕਰਾਂਗੇ।
ਇਸ ਅਧਿਆਇ ਵਿੱਚ ਨਾਨਕ ਜੀ ਦਾ ਖੇਤੀ ਕਰਨ ਬਾਰੇ ਜ਼ਿਕਰ ਕੀਤਾ ਗਿਆ ਹੈ।
ਇਸ ਅਧਿਆਇ ਵਿੱਚ ਨਾਨਕ ਜੀ ਦਾ ਖੇਤੀ ਕਰਨ ਬਾਰੇ ਜ਼ਿਕਰ ਕੀਤਾ ਗਿਆ ਹੈ।
ਜਦੋਂ ਉਹ ਆਪਣੇ ਖੇਤਾਂ ਵਿੱਚ ਬਲਦਾਂ ਨਾਲ ਹਲ ਚਲਾ ਕੇ ਖੇਤੀ ਕਰਦੇ ਸੀ।
ਜਦੋਂ ਉਹ ਆਪਣੇ ਖੇਤਾਂ ਵਿੱਚ ਬਲਦਾਂ ਨਾਲ ਹਲ ਚਲਾ ਕੇ ਖੇਤੀ ਕਰਦੇ ਸੀ।
ਕਥਾ ਦੇ ਆਰੰਭ ਵਿੱਚ ਭਾਈ ਬਾਲਾ ਜੀ ਗੁਰੂ ਅੰਗਦ ਦੇਵ ਜੀ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਹਨ ਕਿ ਤੁਸੀਂ ਹੁਣ ਅਗਲੀ ਕਥਾ ਸਰਵਣ ਕਰੋ ਜੀ।
ਕਥਾ ਦੇ ਆਰੰਭ ਵਿੱਚ ਭਾਈ ਬਾਲਾ ਜੀ ਗੁਰੂ ਅੰਗਦ ਦੇਵ ਜੀ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਹਨ ਕਿ ਤੁਸੀਂ ਹੁਣ ਅਗਲੀ ਕਥਾ ਸਰਵਣ ਕਰੋ ਜੀ।
ਇਸ ਕਥਾ ਨੂੰ ਸੁਣ ਕੇ ਮਨੁੱਖ ਦੇ ਸਾਰੇ ਹੀ ਦੁੱਖ ਖਤਮ ਹੋ ਜਾਂਦੇ ਹਨ।
ਇਸ ਕਥਾ ਨੂੰ ਸੁਣ ਕੇ ਮਨੁੱਖ ਦੇ ਸਾਰੇ ਹੀ ਦੁੱਖ ਖਤਮ ਹੋ ਜਾਂਦੇ ਹਨ।
ਹੁਣ ਸਾਉਣ ਭਾਦੋਂ ਦੇ ਮਹੀਨੇ ਦਾ ਆਰੰਭ ਹੋ ਗਿਆ ਹੈ, ਜਿਸ ਕਾਰਨ ਆਕਾਸ਼ ਵਿੱਚ ਬੱਦਲਾਂ ਦੀ ਆਮਦ ਸ਼ੁਰੂ ਹੋ ਗਈ ਹੈ।
ਹੁਣ ਸਾਉਣ ਭਾਦੋਂ ਦੇ ਮਹੀਨੇ ਦਾ ਆਰੰਭ ਹੋ ਗਿਆ ਹੈ, ਜਿਸ ਕਾਰਨ ਆਕਾਸ਼ ਵਿੱਚ ਬੱਦਲਾਂ ਦੀ ਆਮਦ ਸ਼ੁਰੂ ਹੋ ਗਈ ਹੈ।
ਅਜਿਹੇ ਸਮੇਂ ਵਿੱਚ ਪਹਿਲੇ ਜਨਮਾਂ ਵਿੱਚ ਜਿਨ੍ਹਾਂ ਨੇ ਭਗਤੀ ਕੀਤੀ ਹੁੰਦੀ ਹੈ, ਉਹਨਾਂ ਮਨੁੱਖਾਂ ਦੇ ਭਾਗ ਜਾਗ ਪੈਂਦੇ ਹਨ।
ਅਜਿਹੇ ਸਮੇਂ ਵਿੱਚ ਪਹਿਲੇ ਜਨਮਾਂ ਵਿੱਚ ਜਿਨ੍ਹਾਂ ਨੇ ਭਗਤੀ ਕੀਤੀ ਹੁੰਦੀ ਹੈ, ਉਹਨਾਂ ਮਨੁੱਖਾਂ ਦੇ ਭਾਗ ਜਾਗ ਪੈਂਦੇ ਹਨ।
ਆਕਾਸ਼ ਵਿੱਚ ਬੱਦਲ ਇਕੱਠੇ ਹੋ ਰਹੇ ਹਨ ਅਤੇ ਵਰਸ ਰਹੇ ਹਨ ਅਤੇ ਇਸ ਤਰ੍ਹਾਂ ਚਾਰੇ ਪਾਸੇ ਕਾਲੀਆਂ ਘਟਾਵਾਂ ਛਾ ਗਈਆਂ ਅਤੇ ਆਕਾਸ਼ ਵਿੱਚ ਬਿਜਲੀ ਗਰਜ ਰਹੀ ਸੀ, ਜੋ ਇਸ ਤਰ੍ਹਾਂ ਮਹਿਸੂਸ ਹੋ ਰਹੀ ਸੀ ਜਿਵੇਂ ਬੱਦਲ ਰਲ ਕੇ ਤਾੜੀਆਂ ਵਜਾ ਰਹੇ ਹੋਣ।
ਆਕਾਸ਼ ਵਿੱਚ ਬੱਦਲ ਇਕੱਠੇ ਹੋ ਰਹੇ ਹਨ ਅਤੇ ਵਰਸ ਰਹੇ ਹਨ ਅਤੇ ਇਸ ਤਰ੍ਹਾਂ ਚਾਰੇ ਪਾਸੇ ਕਾਲੀਆਂ ਘਟਾਵਾਂ ਛਾ ਗਈਆਂ ਅਤੇ ਆਕਾਸ਼ ਵਿੱਚ ਬਿਜਲੀ ਗਰਜ ਰਹੀ ਸੀ, ਜੋ ਇਸ ਤਰ੍ਹਾਂ ਮਹਿਸੂਸ ਹੋ ਰਹੀ ਸੀ ਜਿਵੇਂ ਬੱਦਲ ਰਲ ਕੇ ਤਾੜੀਆਂ ਵਜਾ ਰਹੇ ਹੋਣ।
ਬੱਦਲ ਵਰਸ ਕੇ ਜਦੋਂ ਹਟ ਜਾਂਦਾ ਹੈ ਤਾਂ ਆਕਾਸ਼ ਵਿੱਚ ਸੱਤ ਰੰਗੀ ਪੀਂਘ, ਜੋ ਇੰਦਰ ਦੇ ਧਨੁਸ਼ ਵਾਂਗ ਮਹਿਸੂਸ ਹੁੰਦੀ ਹੈ।
ਬੱਦਲ ਵਰਸ ਕੇ ਜਦੋਂ ਹਟ ਜਾਂਦਾ ਹੈ ਤਾਂ ਆਕਾਸ਼ ਵਿੱਚ ਸੱਤ ਰੰਗੀ ਪੀਂਘ, ਜੋ ਇੰਦਰ ਦੇ ਧਨੁਸ਼ ਵਾਂਗ ਮਹਿਸੂਸ ਹੁੰਦੀ ਹੈ।
ਜਦੋਂ ਬੱਦਲ ਗਰਜਦੇ ਹਨ ਤਾਂ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕੋਈ ਆਕਾਸ਼ ਵਿੱਚ ਚੀਕਾਂ ਮਾਰ ਰਿਹਾ ਹੋਵੇ।
ਜਦੋਂ ਬੱਦਲ ਗਰਜਦੇ ਹਨ ਤਾਂ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕੋਈ ਆਕਾਸ਼ ਵਿੱਚ ਚੀਕਾਂ ਮਾਰ ਰਿਹਾ ਹੋਵੇ।
ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਦੈਂਤਾਂ ਦੀ ਲੜਾਈ ਹੋ ਰਹੀ ਹੋਵੇ, ਜਦੋਂ ਬੱਦਲ ਆਕਾਸ਼ ਵਿੱਚ ਟਕਰਾਉਂਦੇ ਹਨ।
ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਦੈਂਤਾਂ ਦੀ ਲੜਾਈ ਹੋ ਰਹੀ ਹੋਵੇ, ਜਦੋਂ ਬੱਦਲ ਆਕਾਸ਼ ਵਿੱਚ ਟਕਰਾਉਂਦੇ ਹਨ।
ਬਿਜਲੀ ਦੀ ਗਰਜਨ ਸਾਰੀ ਧਰਤੀ ਨੂੰ ਕੰਬਾ ਦਿੰਦੀ ਹੈ।
ਬਿਜਲੀ ਦੀ ਗਰਜਨ ਸਾਰੀ ਧਰਤੀ ਨੂੰ ਕੰਬਾ ਦਿੰਦੀ ਹੈ।
ਇਸ ਮੌਸਮ ਵਿੱਚ ਦੇਵਤੇ ਸਮਾਨ ਮੋਰਾਂ ਨੂੰ ਬਹੁਤ ਚਾਅ ਚੜ੍ਹਦਾ ਹੈ।
ਇਸ ਮੌਸਮ ਵਿੱਚ ਦੇਵਤੇ ਸਮਾਨ ਮੋਰਾਂ ਨੂੰ ਬਹੁਤ ਚਾਅ ਚੜ੍ਹਦਾ ਹੈ।
ਇਸ ਸਮੇਂ ਚੰਚਲ ਬਿਜਲੀ ਆਕਾਸ਼ ਵਿੱਚ ਚਮਕਦੀ ਹੈ, ਜੋ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਕਿਰਪਾਨਾਂ ਆਪਸ ਵਿੱਚ ਟਕਰਾ ਕੇ ਖੜਕਾ ਕਰਦੀਆਂ ਹੋਣ।
ਇਸ ਸਮੇਂ ਚੰਚਲ ਬਿਜਲੀ ਆਕਾਸ਼ ਵਿੱਚ ਚਮਕਦੀ ਹੈ, ਜੋ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਕਿਰਪਾਨਾਂ ਆਪਸ ਵਿੱਚ ਟਕਰਾ ਕੇ ਖੜਕਾ ਕਰਦੀਆਂ
ਕਵੀ ਸੰਤੋਖ ਸਿੰਘ ਜੀ ਦ੍ਰਿਸ਼ਟਾਂਤ ਦਿੰਦੇ ਹੋਏ ਕਹਿੰਦੇ ਹਨ ਕਿ ਇਸ ਸਮੇਂ ਚਿੜੀਆਂ ਅਤੇ ਹੋਰ ਪੰਛੀ ਜਦੋਂ ਉੱਡਦੇ ਹਨ ਤਾਂ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਬੱਦਲਾਂ ਦੇ ਦੰਦ ਦਿਖਾਈ ਦੇ ਰਹੇ ਹੋਣ।
ਕਵੀ ਸੰਤੋਖ ਸਿੰਘ ਜੀ ਦ੍ਰਿਸ਼ਟਾਂਤ ਦਿੰਦੇ ਹੋਏ ਕਹਿੰਦੇ ਹਨ ਕਿ ਇਸ ਸਮੇਂ ਚਿੜੀਆਂ ਅਤੇ ਹੋਰ ਪੰਛੀ ਜਦੋਂ ਉੱਡਦੇ ਹਨ ਤਾਂ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਬੱਦਲਾਂ ਦੇ ਦੰਦ ਦਿਖਾਈ ਦੇ ਰਹੇ ਹੋਣ।
ਅਸਮਾਨ ਵਿੱਚ ਬੱਦਲਾਂ ਦਾ ਕਾਲਾ ਰੂਪ ਦਿਖਾਈ ਦੇ ਰਿਹਾ ਹੈ ਅਤੇ ਡੱਡੂ ਅਲੱਗ-ਅਲੱਗ ਤਰ੍ਹਾਂ ਦੀਆਂ ਆਵਾਜ਼ਾਂ ਕੱਢ ਰਹੇ ਹਨ, ਜੋ ਇਸ ਤਰ੍ਹਾਂ ਲੱਗਦੇ ਹਨ ਜਿਵੇਂ ਬਾਲਕ ਸਕੂਲ ਵਿੱਚ ਪੜ੍ਹ ਰਹੇ ਹੋਣ।
ਅਸਮਾਨ ਵਿੱਚ ਬੱਦਲਾਂ ਦਾ ਕਾਲਾ ਰੂਪ ਦਿਖਾਈ ਦੇ ਰਿਹਾ ਹੈ ਅਤੇ ਡੱਡੂ ਅਲੱਗ-ਅਲੱਗ ਤਰ੍ਹਾਂ ਦੀਆਂ ਆਵਾਜ਼ਾਂ ਕੱਢ ਰਹੇ ਹਨ, ਜੋ ਇਸ ਤਰ੍ਹਾਂ ਲੱਗਦੇ ਹਨ ਜਿਵੇਂ ਬਾਲਕ ਸਕੂਲ ਵਿੱਚ ਪੜ੍ਹ ਰਹੇ ਹੋਣ।
ਅਜਿਹੇ ਸਮੇਂ ਭਜਨ ਬੰਦਗੀ ਕਰਨ ਵਾਲੇ ਮਨੁੱਖ ਦੇ ਪਾਪਾਂ ਦਾ ਨਾਸ ਹੋ ਜਾਂਦਾ ਹੈ।
ਅਜਿਹੇ ਸਮੇਂ ਭਜਨ ਬੰਦਗੀ ਕਰਨ ਵਾਲੇ ਮਨੁੱਖ ਦੇ ਪਾਪਾਂ ਦਾ ਨਾਸ ਹੋ ਜਾਂਦਾ ਹੈ।
ਇਸ ਮੌਸਮ ਵਿੱਚ ਨਦੀਆਂ ਅਤੇ ਨਾਲਿਆਂ ਵਿੱਚ ਪਾਣੀ ਬਹੁਤ ਚੜ੍ਹ ਜਾਂਦਾ ਹੈ, ਜੋ ਸਮੁੰਦਰ ਦੀ ਤਰ੍ਹਾਂ ਮਹਿਸੂਸ ਹੋ ਰਿਹਾ ਹੈ।
ਇਸ ਮੌਸਮ ਵਿੱਚ ਨਦੀਆਂ ਅਤੇ ਨਾਲਿਆਂ ਵਿੱਚ ਪਾਣੀ ਬਹੁਤ ਚੜ੍ਹ ਜਾਂਦਾ ਹੈ, ਜੋ ਸਮੁੰਦਰ ਦੀ ਤਰ੍ਹਾਂ ਮਹਿਸੂਸ ਹੋ ਰਿਹਾ ਹੈ।
ਅਤੇ ਇਸੇ ਇਸੇ ਤਰ੍ਹਾਂ ਜਦੋਂ ਕੋਈ ਪਰਮੇਸ਼ਰ ਦੀ ਬੰਦਗੀ ਕਰਦਾ ਹੈ ਤਾਂ ਉਹ ਵੀ ਸਮੁੰਦਰ ਦੀ ਤਰ੍ਹਾਂ ਲੱਗਦਾ ਹੈ ਅਤੇ ਜੋ ਮੁਕਤੀ ਦੀ ਇੱਛਾ ਕਰਦੇ ਹਨ, ਉਹਨਾਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੁੰਦੀ ਹੈ।
ਅਤੇ ਇਸੇ ਇਸੇ ਤਰ੍ਹਾਂ ਜਦੋਂ ਕੋਈ ਪਰਮੇਸ਼ਰ ਦੀ ਬੰਦਗੀ ਕਰਦਾ ਹੈ ਤਾਂ ਉਹ ਵੀ ਸਮੁੰਦਰ ਦੀ ਤਰ੍ਹਾਂ ਲੱਗਦਾ ਹੈ ਅਤੇ ਜੋ ਮੁਕਤੀ ਦੀ ਇੱਛਾ ਕਰਦੇ ਹਨ, ਉਹਨਾਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੁੰਦੀ ਹੈ।
ਇਸੇ ਤਰ੍ਹਾਂ ਦੇ ਮਨੁੱਖ ਪਰਮੇਸ਼ਰ ਦਾ ਰੂਪ ਹੀ ਬਣ ਜਾਂਦੇ ਹਨ, ਉਹਨਾਂ ਵਿੱਚ ਪਾਪ ਨਹੀਂ ਰਹਿੰਦਾ।
ਇਸੇ ਤਰ੍ਹਾਂ ਦੇ ਮਨੁੱਖ ਪਰਮੇਸ਼ਰ ਦਾ ਰੂਪ ਹੀ ਬਣ ਜਾਂਦੇ ਹਨ, ਉਹਨਾਂ ਵਿੱਚ ਪਾਪ ਨਹੀਂ ਰਹਿੰਦਾ।
ਇਸ ਬਰਸਾਤ ਵਾਲੇ ਮੌਸਮ ਵਿੱਚ ਨਦੀਆਂ ਆਪਣੇ ਕੰਢਿਆਂ ਉੱਪਰ ਦੀ ਇਸ ਤਰ੍ਹਾਂ ਵਹਿਣਾ ਸ਼ੁਰੂ ਕਰ ਦਿੰਦੀਆਂ ਹਨ, ਜਿਸ ਤਰ੍ਹਾਂ ਮਾਇਆਧਾਰੀ ਮਨੁੱਖ ਆਪਣੀਆਂ ਹੱਦਾਂ ਪਾਰ ਕਰ ਜਾਂਦੇ ਹਨ।
ਇਸ ਬਰਸਾਤ ਵਾਲੇ ਮੌਸਮ ਵਿੱਚ ਨਦੀਆਂ ਆਪਣੇ ਕੰਢਿਆਂ ਉੱਪਰ ਦੀ ਇਸ ਤਰ੍ਹਾਂ ਵਹਿਣਾ ਸ਼ੁਰੂ ਕਰ ਦਿੰਦੀਆਂ ਹਨ ਜਿਸ ਤਰ੍ਹਾਂ ਮਾਇਆਧਾਰੀ ਮਨੁੱਖ ਆਪਣੀਆਂ ਹੱਦਾਂ ਪਾਰ ਕਰ ਜਾਂਦੇ ਹਨ।
ਜਦੋਂ ਮੌਸਮ ਖੁਸ਼ਕ ਹੁੰਦਾ ਹੈ ਤਾਂ ਧੂੜਾਂ ਉੱਡਦੀਆਂ ਹਨ।
ਜਦੋਂ ਮੌਸਮ ਖੁਸ਼ਕ ਹੁੰਦਾ ਹੈ ਤਾਂ ਧੂੜਾਂ ਉੱਡਦੀਆਂ ਹਨ।
ਜਿਸ ਤਰ੍ਹਾਂ ਮੀਂਹ ਪੈਣ ਕਾਰਨ ਧੂੜ ਥੱਲੇ ਬਹਿ ਜਾਂਦੀ ਹੈ, ਇਸੇ ਤਰ੍ਹਾਂ ਭੈੜੀ ਮੱਤ ਖਤਮ ਹੋ ਜਾਂਦੀ ਹੈ ਗੁਰੂ ਦਾ ਉਪਦੇਸ਼ ਸੁਣ ਕੇ।
ਜਿਸ ਤਰ੍ਹਾਂ ਮੀਂਹ ਪੈਣ ਕਾਰਨ ਧੂੜ ਥੱਲੇ ਬਹਿ ਜਾਂਦੀ ਹੈ, ਇਸੇ ਤਰ੍ਹਾਂ ਭੈੜੀ ਮੱਤ ਖਤਮ ਹੋ ਜਾਂਦੀ ਹੈ ਗੁਰੂ ਦਾ ਉਪਦੇਸ਼ ਸੁਣ ਕੇ।
ਬਰਸਾਤ ਦੇ ਮੌਸਮ ਵਿੱਚ ਸਾਰੇ ਲੋਕ ਆਪਣੇ ਘਰਾਂ ਵਿੱਚ ਹੀ ਬਹਿ ਜਾਂਦੇ ਹਨ, ਜੋ ਇਸ ਗੱਲ ਦਾ ਪ੍ਰਤੀਕ ਹੈ ਕਿ ਜਿਵੇਂ ਜਦੋਂ ਮਨ ਟਿਕ ਜਾਂਦਾ ਹੈ ਅਤੇ ਸਿਮਰਨ ਵਿੱਚ ਜੁੜ ਜਾਂਦਾ ਹੈ।
ਬਰਸਾਤ ਦੇ ਮੌਸਮ ਵਿੱਚ ਸਾਰੇ ਲੋਕ ਆਪਣੇ ਘਰਾਂ ਵਿੱਚ ਹੀ ਬਹਿ ਜਾਂਦੇ ਹਨ, ਜੋ ਇਸ ਗੱਲ ਦਾ ਪ੍ਰਤੀਕ ਹੈ ਕਿ ਜਿਵੇਂ ਜਦੋਂ ਮਨ ਟਿਕ ਜਾਂਦਾ ਹੈ ਅਤੇ ਸਿਮਰਨ ਵਿੱਚ ਜੁੜ ਜਾਂਦਾ ਹੈ।
ਪਰਮਾਤਮਾ ਇਸ ਤਰ੍ਹਾਂ ਮੀਂਹ ਬਰਸਾ ਕੇ ਖੇਡ ਰਚਾ ਰਿਹਾ ਹੈ।
ਪਰਮਾਤਮਾ ਇਸ ਤਰ੍ਹਾਂ ਮੀਂਹ ਬਰਸਾ ਕੇ ਖੇਡ ਰਚਾ ਰਿਹਾ ਹੈ।
ਇੱਕ ਦਿਨ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਆਪਣੀ ਗੋਦ ਵਿੱਚ ਬਿਠਾਇਆ ਅਤੇ ਉਹ ਆਪਣੇ ਪੁੱਤਰ ਨੂੰ ਬਹੁਤ ਪਿਆਰ ਨਾਲ ਨਿਹਾਰਦੇ ਹਨ।
ਇੱਕ ਦਿਨ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਆਪਣੀ ਗੋਦ ਵਿੱਚ ਬਿਠਾਇਆ ਅਤੇ ਉਹ ਆਪਣੇ ਪੁੱਤਰ ਨੂੰ ਬਹੁਤ ਪਿਆਰ ਨਾਲ ਨਿਹਾਰਦੇ ਹਨ।
ਪਿਤਾ ਕਾਲੂ ਜੀ ਨਾਨਕ ਜੀ ਨੂੰ ਕਹਿਣ ਲੱਗੇ ਕਿ ਪੁੱਤਰ, ਹੁਣ ਤੂੰ ਵੱਡਾ ਹੋ ਗਿਆ ਹੈ।
ਪਿਤਾ ਕਾਲੂ ਜੀ ਨਾਨਕ ਜੀ ਨੂੰ ਕਹਿਣ ਲੱਗੇ ਕਿ ਪੁੱਤਰ, ਹੁਣ ਤੂੰ ਵੱਡਾ ਹੋ ਗਿਆ ਹੈ।
ਇਸ ਕਰਕੇ ਹੁਣ ਤੂੰ ਮੱਝਾਂ ਅਤੇ ਗਾਵਾਂ ਨਾਲ ਨਾ ਜਾਇਆ ਕਰ।
ਇਸ ਕਰਕੇ ਹੁਣ ਤੂੰ ਮੱਝਾਂ ਅਤੇ ਗਾਵਾਂ ਨਾਲ ਨਾ ਜਾਇਆ ਕਰ।
ਬਾਬਾ ਕਾਲੂ ਜੀ ਨੇ ਕਿਹਾ ਕਿ ਹੁਣ ਤੂੰ ਵੱਡੇ-ਵੱਡੇ ਦੋ ਬਲਦ ਲੈ ਕੇ ਹਲ ਵਾਹ ਕੇ ਖੇਤੀ ਕਰਿਆ ਕਰ।
ਬਾਬਾ ਕਾਲੂ ਜੀ ਨੇ ਕਿਹਾ ਕਿ ਹੁਣ ਤੂੰ ਵੱਡੇ-ਵੱਡੇ ਦੋ ਬਲਦ ਲੈ ਕੇ ਹਲ ਵਾਹ ਕੇ ਖੇਤੀ ਕਰਿਆ ਕਰ।
ਇਸ ਤਰ੍ਹਾਂ ਆਪਾਂ ਦੋ ਤਕੜੇ ਬਲਦ ਅੱਡ ਕੱਢ ਲੈਂਦੇ ਹਾਂ, ਜਿਨ੍ਹਾਂ ਨਾਲ ਤੂੰ ਖੇਤੀ ਕਰ।
ਇਸ ਤਰ੍ਹਾਂ ਆਪਾਂ ਦੋ ਤਕੜੇ ਬਲਦ ਅੱਡ ਕੱਢ ਲੈਂਦੇ ਹਾਂ, ਜਿਨ੍ਹਾਂ ਨਾਲ ਤੂੰ ਖੇਤੀ ਕਰ।
ਇੱਕ ਨੌਕਰ ਨੂੰ ਨਾਲ ਲਿਜਾ ਕੇ ਹੁਣ ਤੂੰ ਖੇਤੀਬਾੜੀ ਸਾਂਭ।
ਇੱਕ ਨੌਕਰ ਨੂੰ ਨਾਲ ਲਿਜਾ ਕੇ ਹੁਣ ਤੂੰ ਖੇਤੀਬਾੜੀ ਸਾਂਭ।
ਬਾਬਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਤੂੰ ਸਵਾ ਮਣ ਬੀਜ ਲੈ ਲੈ ਜਾ ਅਤੇ ਜਾ ਕੇ ਜ਼ਮੀਨ ਵਿੱਚ ਖਿਲਾਰ ਦੇ, ਭਾਵ ਚੰਗੀ ਤਰ੍ਹਾਂ ਬੀਜ ਦੇ, ਅਤੇ ਬੀਜ ਬੀਜਣ ਤੋਂ ਪਹਿਲਾਂ ਆਸੇ-ਪਾਸੇ ਚੰਗੀ ਤਰ੍ਹਾਂ ਵੱਟਾਂ ਬਣਾ ਲਿਓ।
ਬਾਬਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਤੂੰ ਸਵਾ ਮਣ ਬੀਜ ਲੈ ਲੈ ਜਾ ਅਤੇ ਜਾ ਕੇ ਜ਼ਮੀਨ ਵਿੱਚ ਖਿਲਾਰ ਦੇ, ਭਾਵ ਚੰਗੀ ਤਰ੍ਹਾਂ ਬੀਜ ਦੇ, ਅਤੇ ਬੀਜ ਬੀਜਣ ਤੋਂ ਪਹਿਲਾਂ ਆਸੇ-ਪਾਸੇ ਚੰਗੀ ਤਰ੍ਹਾਂ ਵੱਟਾਂ ਬਣਾ ਲਿਓ।
ਬੀਜ ਬੀਜਣ ਤੋਂ ਬਾਅਦ ਪਾਣੀ ਦਾ ਪ੍ਰਬੰਧ ਵੀ ਕਰ ਲਈਂ ਅਤੇ ਫੇਰ ਤੂੰ ਅਵਾਰਾ ਪਸ਼ੂਆਂ ਤੋਂ ਖੇਤ ਦੀ ਰਖਵਾਲੀ ਵੀ ਕਰ ਲਈਂ।
ਬੀਜ ਬੀਜਣ ਤੋਂ ਬਾਅਦ ਪਾਣੀ ਦਾ ਪ੍ਰਬੰਧ ਵੀ ਕਰ ਲਈਂ ਅਤੇ ਫੇਰ ਤੂੰ ਅਵਾਰਾ ਪਸ਼ੂਆਂ ਤੋਂ ਖੇਤ ਦੀ ਰਖਵਾਲੀ ਵੀ
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਇਸ ਤਰ੍ਹਾਂ ਤੂੰ ਫਸਲ ਪੱਕਣ ਤੱਕ ਮਿਹਨਤ ਕਰ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਇਸ ਤਰ੍ਹਾਂ ਤੂੰ ਫਸਲ ਪੱਕਣ ਤੱਕ ਮਿਹਨਤ ਕਰ।
ਜੇਕਰ ਆਪਣੀ ਸਾਰੀ ਜ਼ਮੀਨ 'ਤੇ ਫਸਲ ਚੰਗੀ ਤਰ੍ਹਾਂ ਪੈਦਾ ਹੋ ਗਈ ਤਾਂ ਆਪਾਂ ਰੱਜ-ਰੱਜ ਕੇ ਖਾਵਾਂਗੇ।
ਜੇਕਰ ਆਪਣੀ ਸਾਰੀ ਜ਼ਮੀਨ 'ਤੇ ਫਸਲ ਚੰਗੀ ਤਰ੍ਹਾਂ ਪੈਦਾ ਹੋ ਗਈ ਤਾਂ ਆਪਾਂ ਰੱਜ-ਰੱਜ ਕੇ ਖਾਵਾਂਗੇ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਕੰਮ ਜ਼ਿਆਦਾ ਹੋਣ ਕਰਕੇ ਮੈਂ ਦੋ ਚਾਰ ਕੰਮ ਕਰਨ ਵਾਲੇ ਤੇਰੇ ਨਾਲ ਭੇਜ ਦੇਵਾਂਗਾ ਅਤੇ ਤੂੰ ਇਸ ਤਰ੍ਹਾਂ ਕਿਰਤ ਕਮਾਈ ਕਰ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਕੰਮ ਜ਼ਿਆਦਾ ਹੋਣ ਕਰਕੇ ਮੈਂ ਦੋ ਚਾਰ ਕੰਮ ਕਰਨ ਵਾਲੇ ਤੇਰੇ ਨਾਲ ਭੇਜ ਦੇਵਾਂਗਾ ਅਤੇ ਤੂੰ ਇਸ ਤਰ੍ਹਾਂ ਕਿਰਤ ਕਮਾਈ ਕਰ।
ਇਸ ਪ੍ਰਕਾਰ ਆਪਣੇ ਘਰ ਵਿੱਚ ਬਹੁਤ ਸਾਰਾ ਅਨਾਜ ਇਕੱਠਾ ਹੋ ਜਾਵੇਗਾ।
ਇਸ ਪ੍ਰਕਾਰ ਆਪਣੇ ਘਰ ਵਿੱਚ ਬਹੁਤ ਸਾਰਾ ਅਨਾਜ ਇਕੱਠਾ ਹੋ ਜਾਵੇਗਾ।
ਆਪਣੇ ਪਿਤਾ ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਨਾਨਕ ਜੀ ਨੇ ਮਹਿਸੂਸ ਕੀਤਾ ਕਿ ਮੇਰਾ ਪਿਤਾ ਕਾਫ਼ੀ ਧਨ ਕਮਾਉਣ ਬਾਰੇ ਸੋਚ ਰਿਹਾ ਹੈ।
ਆਪਣੇ ਪਿਤਾ ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਨਾਨਕ ਜੀ ਨੇ ਮਹਿਸੂਸ ਕੀਤਾ ਕਿ ਮੇਰਾ ਪਿਤਾ ਕਾਫ਼ੀ ਧਨ ਕਮਾਉਣ ਬਾਰੇ ਸੋਚ ਰਿਹਾ ਹੈ।
ਨਾਨਕ ਜੀ ਨੇ ਆਪਣੇ ਪਿਤਾ ਨੂੰ ਪਿਤਾ ਜੀ ਨੂੰ ਹੱਥ ਜੋੜ ਕੇ ਕਿਹਾ ਕਿ ਮੈਂ ਉਵੇਂ ਹੀ ਕਰਾਂਗਾ ਜਿਵੇਂ ਤੁਸੀਂ ਕਿਹਾ ਹੈ।
ਨਾਨਕ ਜੀ ਨੇ ਆਪਣੇ ਪਿਤਾ ਨੂੰ ਪਿਤਾ ਜੀ ਨੂੰ ਹੱਥ ਜੋੜ ਕੇ ਕਿਹਾ ਕਿ ਮੈਂ ਉਵੇਂ ਹੀ ਕਰਾਂਗਾ ਜਿਵੇਂ ਤੁਸੀਂ ਕਿਹਾ ਹੈ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਨੇ ਬੀਜ ਫੜਾ ਕੇ ਨਾਨਕ ਜੀ ਨਾਲ ਇੱਕ ਨੌਕਰ ਨੂੰ ਭੇਜ ਦਿੱਤਾ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਨੇ ਬੀਜ ਫੜਾ ਕੇ ਨਾਨਕ ਜੀ ਨਾਲ ਇੱਕ ਨੌਕਰ ਨੂੰ ਭੇਜ ਦਿੱਤਾ।
ਇਸ ਤਰ੍ਹਾਂ ਉਹਨਾਂ ਨੇ ਦੋ ਬਲਦ ਲੈ ਕੇ ਖੇਤ ਵਾਹੁਣਾ ਸ਼ੁਰੂ ਕਰ ਦਿੱਤਾ ਅਤੇ ਇੱਕ ਦਿਨ ਵਿੱਚ ਸਾਰੀ ਧਰਤੀ ਵਾਹ ਦਿੱਤੀ।
ਇਸ ਤਰ੍ਹਾਂ ਉਹਨਾਂ ਨੇ ਦੋ ਬਲਦ ਲੈ ਕੇ ਖੇਤ ਵਾਹੁਣਾ ਸ਼ੁਰੂ ਕਰ ਦਿੱਤਾ ਅਤੇ ਇੱਕ ਦਿਨ ਵਿੱਚ ਸਾਰੀ ਧਰਤੀ ਵਾਹ ਦਿੱਤੀ।
ਧਰਤੀ 'ਤੇ ਜਿੱਥੇ ਘਾਹ ਉੱਗਿਆ ਸੀ, ਉਹ ਜੜ੍ਹਾਂ ਤੋਂ ਪੁੱਟ ਕੇ ਸੁੱਟ ਦਿੱਤਾ।
ਧਰਤੀ 'ਤੇ ਜਿੱਥੇ ਘਾਹ ਉੱਗਿਆ ਸੀ, ਉਹ ਜੜ੍ਹਾਂ ਤੋਂ ਪੁੱਟ ਕੇ ਸੁੱਟ ਦਿੱਤਾ।
ਇਸ ਤੋਂ ਬਾਅਦ ਨਾਨਕ ਜੀ ਅਤੇ ਨੌਕਰ ਨੇ ਖੇਤ ਵਿੱਚ ਸਾਰਾ ਬੀਜ ਖਿਲਾਰ ਦਿੱਤਾ।
ਇਸ ਤੋਂ ਬਾਅਦ ਨਾਨਕ ਜੀ ਅਤੇ ਨੌਕਰ ਨੇ ਖੇਤ ਵਿੱਚ ਸਾਰਾ ਬੀਜ ਖਿਲਾਰ ਦਿੱਤਾ।
ਫਿਰ ਸ਼ਾਮ ਪੈਣ ਉਪਰੰਤ ਨਾਨਕ ਜੀ ਘਰ ਵਾਪਸ ਆ ਗਏ।
ਫਿਰ ਸ਼ਾਮ ਪੈਣ ਉਪਰੰਤ ਨਾਨਕ ਜੀ ਘਰ ਵਾਪਸ ਆ ਗਏ।
ਬਾਬਾ ਮਹਿਤਾ ਕਾਲੂ ਜੀ ਨਾਨਕ ਜੀ ਨੂੰ ਕੰਮ ਕਰਦਾ ਦੇਖ ਕੇ ਬਹੁਤ ਖੁਸ਼ ਹੋਏ।
ਬਾਬਾ ਮਹਿਤਾ ਕਾਲੂ ਜੀ ਨਾਨਕ ਜੀ ਨੂੰ ਕੰਮ ਕਰਦਾ ਦੇਖ ਕੇ ਬਹੁਤ ਖੁਸ਼ ਹੋਏ।
ਨਾਨਕ ਜੀ ਦੇ ਹੱਥ ਵਿੱਚ ਬਹੁਤ ਭਾਰੀ ਬਰਕਤ ਸੀ, ਜਿਸ ਨੂੰ ਬਿਆਨ ਕਰਨ ਦੀ ਕਿਸੇ ਵਿੱਚ ਵੀ ਤਾਕਤ ਨਹੀਂ।
ਨਾਨਕ ਜੀ ਦੇ ਹੱਥ ਵਿੱਚ ਬਹੁਤ ਭਾਰੀ ਬਰਕਤ ਸੀ, ਜਿਸ ਨੂੰ ਬਿਆਨ ਕਰਨ ਦੀ ਕਿਸੇ ਵਿੱਚ ਵੀ ਤਾਕਤ ਨਹੀਂ।
ਇਸ ਤਰ੍ਹਾਂ ਬੀਜ ਬੀਜਣ ਤੋਂ ਤਿੰਨ ਦਿਨ ਬਾਅਦ ਸਾਰਾ ਹੀ ਖੇਤ ਹਰਾ-ਭਰਾ ਹੋ ਗਿਆ।
ਇਸ ਤਰ੍ਹਾਂ ਬੀਜ ਬੀਜਣ ਤੋਂ ਤਿੰਨ ਦਿਨ ਬਾਅਦ ਸਾਰਾ ਹੀ ਖੇਤ ਹਰਾ-ਭਰਾ ਹੋ ਗਿਆ।
ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਸਾਰੀ ਧਰਤੀ ਹੀ ਹਰੇ ਰੰਗ ਦੀ ਹੋ ਗਈ ਹੋਵੇ।
ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਸਾਰੀ ਧਰਤੀ ਹੀ ਹਰੇ ਰੰਗ ਦੀ ਹੋ ਗਈ ਹੋਵੇ।
ਬਾਬਾ ਮਹਿਤਾ ਕਾਲੂ ਜੀ ਨੇ ਜਦੋਂ ਖੇਤ ਜਾ ਕੇ ਹਰੀ-ਭਰੀ ਫਸਲ ਦੇਖੀ ਤਾਂ ਉਹ ਬਹੁਤ
ਬਾਬਾ ਮਹਿਤਾ ਕਾਲੂ ਜੀ ਨੇ ਜਦੋਂ ਖੇਤ ਜਾ ਕੇ ਹਰੀ ਭਰੀ ਫਸਲ ਦੇਖੀ ਤਾਂ ਉਹ ਬਹੁਤ
ਸੰਘਣੀ ਫਸਲ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਗਏ।
ਸੰਘਣੀ ਫਸਲ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਗਏ।
ਉਹਨਾਂ ਨੇ ਕਿਹਾ ਕਿ ਮੇਰਾ ਪੁੱਤਰ ਬਹੁਤ ਵੱਡਾ ਜ਼ਿਮੀਂਦਾਰ ਬਣ ਗਿਆ ਹੈ, ਜੋ ਖੇਤੀ ਦਾ ਸਾਰਾ ਕੰਮ ਜਾਣਦਾ ਹੈ।
ਉਹਨਾਂ ਨੇ ਕਿਹਾ ਕਿ ਮੇਰਾ ਪੁੱਤਰ ਬਹੁਤ ਵੱਡਾ ਜ਼ਿਮੀਂਦਾਰ ਬਣ ਗਿਆ ਹੈ, ਜੋ ਖੇਤੀ ਦਾ ਸਾਰਾ ਕੰਮ ਜਾਣਦਾ ਹੈ।
ਇਸ ਤਰ੍ਹਾਂ ਮਹਿਤਾ ਕਾਲੂ ਜੀ ਸੋਚਣ ਲੱਗੇ ਕਿ ਮੇਰਾ ਪੁੱਤਰ ਇੰਨਾ ਹੁਸ਼ਿਆਰ ਹੈ, ਮੈਂ ਇਸ ਨੂੰ ਇੱਕ ਪਿੰਡ ਲੈ ਕੇ ਦੇਵਾਂਗਾ, ਜਿਸ ਵਿੱਚ ਇਹ ਭਰਪੂਰ ਫਸਲ ਉਗਾਵੇਗਾ।
ਇਸ ਤਰ੍ਹਾਂ ਮਹਿਤਾ ਕਾਲੂ ਜੀ ਸੋਚਣ ਲੱਗੇ ਕਿ ਮੇਰਾ ਪੁੱਤਰ ਇੰਨਾ ਹੁਸ਼ਿਆਰ ਹੈ, ਮੈਂ ਇਸ ਨੂੰ ਇੱਕ ਪਿੰਡ ਲੈ ਕੇ ਦੇਵਾਂਗਾ, ਜਿਸ ਵਿੱਚ ਇਹ ਭਰਪੂਰ ਫਸਲ ਉਗਾਵੇਗਾ।
ਫਿਰ ਉਹਨਾਂ ਖੇਤਾਂ ਵਿੱਚ ਬਹੁਤ ਪ੍ਰਕਾਰ ਦੀ ਫਸਲ ਪੈਦਾ ਕਰਾਂਗੇ।
ਫਿਰ ਉਹਨਾਂ ਖੇਤਾਂ ਵਿੱਚ ਬਹੁਤ ਪ੍ਰਕਾਰ ਦੀ ਫਸਲ ਪੈਦਾ ਕਰਾਂਗੇ।
ਅਤੇ ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਘਰ ਆ ਗਏ ਅਤੇ ਉਹ ਹੁਣ ਵੀ ਸੋਚੀ ਜਾ ਰਹੇ ਸੀ, ਭਾਵ ਤਰ੍ਹਾਂ ਤਰ੍ਹਾਂ ਦੀਆਂ ਸਕੀਮਾਂ ਬਣਾ ਰਹੇ ਸੀ।
ਅਤੇ ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਘਰ ਆ ਗਏ ਅਤੇ ਉਹ ਹੁਣ ਵੀ ਸੋਚੀ ਜਾ ਰਹੇ ਸੀ, ਭਾਵ ਤਰ੍ਹਾਂ-ਤਰ੍ਹਾਂ ਦੀਆਂ ਸਕੀਮਾਂ ਬਣਾ ਰਹੇ ਸੀ।
ਇਸ ਤੋਂ ਬਾਅਦ ਬਾਲ ਨਾਨਕ ਜੀ ਵੀ ਅੰਤਰਜਾਮੀ ਹੋਣ ਕਰਕੇ ਆਪਣੇ ਪਿਤਾ ਜੀ ਦੇ ਮਨ ਦੀਆਂ ਸਾਰੀਆਂ ਗੱਲਾਂ ਸਮਝ ਗਏ ਕਿ ਉਹ ਕੀ ਸੋਚ ਰਹੇ ਹਨ।
ਇਸ ਤੋਂ ਬਾਅਦ ਬਾਲ ਨਾਨਕ ਜੀ ਵੀ ਅੰਤਰਜਾਮੀ ਹੋਣ ਕਰਕੇ ਆਪਣੇ ਪਿਤਾ ਜੀ ਦੇ ਮਨ ਦੀਆਂ ਸਾਰੀਆਂ ਗੱਲਾਂ ਸਮਝ ਗਏ ਕਿ ਉਹ ਕੀ ਸੋਚ ਰਹੇ ਹਨ।
ਉਹ ਸੋਚਣ ਲੱਗੇ ਕਿ ਪਿਤਾ ਜੀ ਦੇ ਮਨ ਵਿੱਚ ਧਨ ਦੀ ਇੱਛਾ ਬਹੁਤ ਵੱਧ ਰਹੀ ਹੈ।
ਉਹ ਸੋਚਣ ਲੱਗੇ ਕਿ ਪਿਤਾ ਜੀ ਦੇ ਮਨ ਵਿੱਚ ਧਨ ਦੀ ਇੱਛਾ ਬਹੁਤ ਵੱਧ ਰਹੀ ਹੈ।
ਨਾਨਕ ਜੀ ਨੇ ਸੋਚਿਆ ਕਿ ਪਿਤਾ ਜੀ ਦੇ ਮਨ ਦੀ ਵੱਧ ਰਹੀ ਇੱਛਾ ਦਾ ਹੁਣੇ ਹੀ ਕੁਝ ਕਰਨਾ ਪਵੇਗਾ, ਤਾਂ ਕਿ ਇਹਨਾਂ ਦੇ ਮਨ ਵਿੱਚ ਉਪਜ ਰਹੀ ਧਨ ਦੀ ਇੱਛਾ ਘਟ ਜਾਵੇ।
ਨਾਨਕ ਜੀ ਨੇ ਸੋਚਿਆ ਕਿ ਪਿਤਾ ਜੀ ਦੇ ਮਨ ਦੀ ਵੱਧ ਰਹੀ ਇੱਛਾ ਦਾ ਹੁਣੇ ਹੀ ਕੁਝ ਕਰਨਾ ਪਵੇਗਾ, ਤਾਂ ਕਿ ਇਹਨਾਂ ਦੇ ਮਨ ਵਿੱਚ ਉਪਜ ਰਹੀ ਧਨ ਦੀ ਇੱਛਾ ਘਟ।
ਇਸ ਤਰ੍ਹਾਂ ਪਿਤਾ ਮਹਿਤਾ ਕਾਲੂ ਜੀ ਵੱਧ ਧਨ ਕਮਾਉਣ ਬਾਰੇ ਸੋਚ ਰਹੇ ਹਨ ਅਤੇ ਦੂਜੇ ਪਾਸੇ ਨਾਨਕ ਜੀ ਇਸ ਧਨ ਕਮਾਉਣ ਵਾਲੇ ਝੰਜਟ ਨੂੰ ਹੀ ਖ਼ਤਮ ਕਰਨਾ ਚਾਹੁੰਦੇ ਹਨ।
ਇਸ ਤਰ੍ਹਾਂ ਪਿਤਾ ਮਹਿਤਾ ਕਾਲੂ ਜੀ ਵੱਧ ਧਨ ਕਮਾਉਣ ਬਾਰੇ ਸੋਚ ਰਹੇ ਹਨ ਅਤੇ ਦੂਜੇ ਪਾਸੇ ਨਾਨਕ ਜੀ ਇਸ ਧਨ ਕਮਾਉਣ ਵਾਲੇ ਝੰਜਟ ਨੂੰ ਹੀ ਖ਼ਤਮ ਕਰਨਾ ਚਾਹੁੰਦੇ ਹਨ।
ਇਸ ਤੋਂ ਬਾਅਦ ਨਾਨਕ ਜੀ ਇਸ ਤਰ੍ਹਾਂ ਬੈਠ ਗਏ ਜਿਵੇਂ ਖੇਤ ਦੀ ਰਖਵਾਲੀ ਕਰ ਰਹੇ ਹੋਣ।
ਇਸ ਤੋਂ ਬਾਅਦ ਨਾਨਕ ਜੀ ਇਸ ਤਰ੍ਹਾਂ ਬੈਠ ਗਏ ਜਿਵੇਂ ਖੇਤ ਦੀ ਰਖਵਾਲੀ ਕਰ ਰਹੇ ਹੋਣ।
ਫੇਰ ਖੇਤ ਵਿੱਚ ਗਧੇ, ਘੋੜੇ, ਗਾਈਆਂ, ਹਿਰਨ ਆਦਿ ਆ ਗਏ ਅਤੇ ਉਹਨਾਂ ਸਾਰਿਆਂ ਨੇ ਖੇਤ ਚਰਨਾ ਸ਼ੁਰੂ ਕਰ ਦਿੱਤਾ।
ਫੇਰ ਖੇਤ ਵਿੱਚ ਗਧੇ, ਘੋੜੇ, ਗਾਈਆਂ, ਹਿਰਨ ਆਦਿ ਆ ਗਏ ਅਤੇ ਉਹਨਾਂ ਸਾਰਿਆਂ ਨੇ ਖੇਤ ਚਰਨਾ ਸ਼ੁਰੂ ਕਰ ਦਿੱਤਾ।
ਨਾਨਕ ਜੀ ਬੈਠੇ ਦੇਖਦੇ ਰਹੇ, ਉਹਨਾਂ ਨੇ ਕਿਸੇ ਵੀ ਪਸ਼ੂ ਨੂੰ ਰੋਕਿਆ ਨਾ ਫ਼ਸਲ ਚਰਨ ਤੋਂ।
ਨਾਨਕ ਜੀ ਬੈਠੇ ਦੇਖਦੇ ਰਹੇ, ਉਹਨਾਂ ਨੇ ਕਿਸੇ ਵੀ ਪਸ਼ੂ ਨੂੰ ਰੋਕਿਆ ਨਾ ਫ਼ਸਲ ਚਰਨ ਤੋਂ।
ਦੋ ਦਿਨਾਂ ਵਿੱਚ ਹੀ ਨਾਨਕ ਜੀ ਨੇ ਪਸ਼ੂਆਂ ਨੂੰ ਸਾਰਾ ਹੀ ਖੇਤ ਚਰਾ ਦਿੱਤਾ ਅਤੇ ਫ਼ਸਲ ਦਾ ਇੱਕ ਵੀ ਪੱਤਾ ਬਾਕੀ ਨਾ ਬਚਿਆ।
ਦੋ ਦਿਨਾਂ ਵਿੱਚ ਹੀ ਨਾਨਕ ਜੀ ਨੇ ਪਸ਼ੂਆਂ ਨੂੰ ਸਾਰਾ ਹੀ ਖੇਤ ਚਰਾ ਦਿੱਤਾ ਅਤੇ ਫ਼ਸਲ ਦਾ ਇੱਕ ਵੀ ਪੱਤਾ ਬਾਕੀ ਨਾ ਬਚਿਆ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਫੇਰ ਖੇਤ ਗੇੜਾ ਮਾਰਨ ਗਏ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਫੇਰ ਖੇਤ ਗੇੜਾ ਮਾਰਨ ਗਏ।
ਇਸ ਸਮੇਂ ਨਾਨਕ ਜੀ ਵੀ ਖੇਤ ਵਿੱਚ ਹੀ ਬੈਠੇ ਸੀ।
ਇਸ ਸਮੇਂ ਨਾਨਕ ਜੀ ਵੀ ਖੇਤ ਵਿੱਚ ਹੀ ਬੈਠੇ ਸੀ।
ਉਹ ਜਦੋਂ ਖੇਤ ਪਹੁੰਚੇ ਤਾਂ ਉੱਥੇ ਸਾਰੇ ਹੀ ਪਸ਼ੂ ਖੇਤ ਵਿੱਚ ਵੜ ਕੇ ਸਾਰੀ ਫ਼ਸਲ ਚਰ ਚੁੱਕੇ ਸੀ ਅਤੇ ਨਾਨਕ ਜੀ ਨੇ ਕਿਸੇ ਨੂੰ ਵੀ ਨਾ ਰੋਕਿਆ।
ਉਹ ਜਦੋਂ ਖੇਤ ਪਹੁੰਚੇ ਤਾਂ ਉੱਥੇ ਸਾਰੇ ਹੀ ਪਸ਼ੂ ਖੇਤ ਵਿੱਚ ਵੜ ਕੇ ਸਾਰੀ ਫ਼ਸਲ ਚਰ ਚੁੱਕੇ ਸੀ ਅਤੇ ਨਾਨਕ ਜੀ ਨੇ ਕਿਸੇ ਨੂੰ ਵੀ ਨਾ ਰੋਕਿਆ।
ਇਸ ਤਰ੍ਹਾਂ ਉੱਜੜੀ ਫ਼ਸਲ ਦੇਖ ਕੇ ਬਾਬਾ ਮਹਿਤਾ ਕਾਲੂ ਜੀ ਨੂੰ ਬਹੁਤ ਕ੍ਰੋਧ ਆ ਗਿਆ ਅਤੇ ਉਹਨਾਂ ਦੀਆਂ ਅੱਖਾਂ ਲਾਲ ਹੋ ਗਈਆਂ।
ਇਸ ਤਰ੍ਹਾਂ ਉੱਜੜੀ ਫ਼ਸਲ ਦੇਖ ਕੇ ਬਾਬਾ ਮਹਿਤਾ ਕਾਲੂ ਜੀ ਨੂੰ ਬਹੁਤ ਕ੍ਰੋਧ ਆ ਗਿਆ ਅਤੇ ਉਹਨਾਂ ਦੀਆਂ ਅੱਖਾਂ ਲਾਲ ਹੋ ਗਈਆਂ।
ਇਸ ਤਰ੍ਹਾਂ ਉਹਨਾਂ ਨੇ ਨਾਨਕ ਜੀ ਨੂੰ ਬਹੁਤ ਬੋਲ ਕਬੋਲ ਬੋਲੇ।
ਇਸ ਤਰ੍ਹਾਂ ਉਹਨਾਂ ਨੇ ਨਾਨਕ ਜੀ ਨੂੰ ਬਹੁਤ ਬੋਲ ਕਬੋਲ ਬੋਲੇ।
ਉਹਨਾਂ ਨੇ ਕਿਹਾ ਕਿ ਮੇਰੀ ਕਿਸਮਤ ਬਹੁਤ ਮਾੜੀ ਹੈ ਜੋ ਮੇਰੇ ਘਰ ਵਿੱਚ ਐਸਾ ਪੁੱਤਰ ਪੈਦਾ ਹੋਇਆ ਹੈ, ਜੋ ਆਪਣਾ ਘਰ ਆਪ ਹੀ ਉਜਾੜ ਰਿਹਾ ਹੈ।
ਉਹਨਾਂ ਨੇ ਕਿਹਾ ਕਿ ਮੇਰੀ ਕਿਸਮਤ ਬਹੁਤ ਮਾੜੀ ਹੈ ਜੋ ਮੇਰੇ ਘਰ ਵਿੱਚ ਐਸਾ ਪੁੱਤਰ ਪੈਦਾ ਹੋਇਆ ਹੈ ਜੋ ਆਪਣਾ ਘਰ ਆਪ ਹੀ ਉਜਾੜ ਰਿਹਾ ਹੈ।
ਮੈਂ ਤੈਨੂੰ ਤੇਰੀ ਛੋਟੀ ਉਮਰ ਤੋਂ ਹੀ ਦੇਖਦਾ ਆ ਰਿਹਾ ਹਾਂ ਕਿ ਤੂੰ ਹਮੇਸ਼ਾ ਹੀ ਘਰ ਨੂੰ ਉਜਾੜਨ ਵਾਲੇ ਕੰਮ ਕੀਤੇ ਹਨ।
ਮੈਂ ਤੈਨੂੰ ਤੇਰੀ ਛੋਟੀ ਉਮਰ ਤੋਂ ਹੀ ਦੇਖਦਾ ਆ ਰਿਹਾ ਹਾਂ ਕਿ ਤੂੰ ਹਮੇਸ਼ਾ ਹੀ ਘਰ ਨੂੰ ਉਜਾੜਨ ਵਾਲੇ ਕੰਮ ਕੀਤੇ ਹਨ।
ਹੁਣ ਵੱਡਾ ਹੋ ਕੇ ਵੀ ਤੂੰ ਉਹੀ ਕੰਮ ਕਰ ਰਿਹਾ ਹੈ।
ਹੁਣ ਵੱਡਾ ਹੋ ਕੇ ਵੀ ਤੂੰ ਉਹੀ ਕੰਮ ਕਰ ਰਿਹਾ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਮੇਰੇ ਮਰਨ ਤੋਂ ਬਾਅਦ ਤੂੰ ਕੀ ਖਾਵੇਂਗਾ ਅਤੇ ਫੇਰ ਤਾਂ ਤੂੰ ਸਾਧੂ ਫਕੀਰਾਂ ਨਾਲ ਰਲ ਜਾਵੀਂ।
ਬਾਬਾ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਮੇਰੇ ਮਰਨ ਤੋਂ ਬਾਅਦ ਤੂੰ ਕੀ ਖਾਵੇਂਗਾ ਅਤੇ ਫੇਰ ਤਾਂ ਤੂੰ ਸਾਧੂ ਫਕੀਰਾਂ ਨਾਲ ਰਲ ਜਾਵੀਂ।
ਇਸ ਤਰ੍ਹਾਂ ਬਾਬਾ ਮਹਿਤਾ ਕਾਲੂ ਜੀ ਦਮ ਲੈ ਲੈ ਕੇ ਨਾਨਕ ਜੀ ਨੂੰ ਮਾੜੇ ਵਚਨ ਬੋਲਦੇ ਰਹੇ।
ਇਸ ਤਰ੍ਹਾਂ ਬਾਬਾ ਮਹਿਤਾ ਕਾਲੂ ਜੀ ਦਮ ਲੈ ਲੈ ਕੇ ਨਾਨਕ ਜੀ ਨੂੰ ਮਾੜੇ ਵਚਨ ਬੋਲਦੇ ਰਹੇ।
ਇਸ ਤਰ੍ਹਾਂ ਉੱਜੜੀ ਫ਼ਸਲ ਨੂੰ ਦੇਖ ਕੇ ਮਹਿਤਾ ਕਾਲੂ ਜੀ ਦੇ ਮਨ ਵਿੱਚ ਇੰਨਾ ਗੁੱਸਾ ਸੀ, ਜਿਸ ਨੂੰ ਸਹਿਣਾ ਉਹਨਾਂ ਲਈ ਬਹੁਤ ਮੁਸ਼ਕਲ ਸੀ।
ਇਸ ਤਰ੍ਹਾਂ ਉੱਜੜੀ ਫ਼ਸਲ ਨੂੰ ਦੇਖ ਕੇ ਮਹਿਤਾ ਕਾਲੂ ਜੀ ਦੇ ਮਨ ਵਿੱਚ ਇੰਨਾ ਗੁੱਸਾ ਸੀ ਜਿਸ ਨੂੰ ਸਹਿਣਾ ਉਹਨਾਂ ਲਈ ਬਹੁਤ ਮੁਸ਼ਕਲ ਸੀ।
ਉਹਨਾਂ ਨੇ ਨਾਨਕ ਜੀ ਨੂੰ ਕਿਹਾ ਕਿ ਤੇਰੇ ਜੰਮਣ ਦਾ ਮੈਨੂੰ ਕੋਈ ਫ਼ਾਇਦਾ ਨਹੀਂ ਹੋਇਆ, ਇਸ ਨਾਲੋਂ ਚੰਗਾ ਸੀ ਕਿ ਤੂੰ ਮੇਰੇ ਘਰ ਜੰਮਦਾ ਹੀ ਨਾ।
ਉਹਨਾਂ ਨੇ ਨਾਨਕ ਜੀ ਨੂੰ ਕਿਹਾ ਕਿ ਤੇਰੇ ਜੰਮਣ ਦਾ ਮੈਨੂੰ ਕੋਈ ਫ਼ਾਇਦਾ ਨਹੀਂ ਹੋਇਆ, ਇਸ ਨਾਲੋਂ ਚੰਗਾ ਸੀ ਕਿ ਤੂੰ ਮੇਰੇ ਘਰ ਜੰਮਦਾ ਹੀ ਨਾ।
ਮੇਰਾ ਇੱਕ ਇੱਕ ਤੂੰ ਪੁੱਤਰ ਹੈਂ, ਤੂੰ ਕਮਾਉਣਾ ਤਾਂ ਕੀ ਸੀ, ਸਗੋਂ ਜੋ ਘਰ ਵਿੱਚ ਸੀ ਤੂੰ ਉਹ ਵੀ ਗਵਾ ਦਿੱਤਾ ਹੈ।
ਮੇਰਾ ਇੱਕ ਇੱਕ ਤੂੰ ਪੁੱਤਰ ਹੈਂ, ਤੂੰ ਕਮਾਉਣਾ ਤਾਂ ਕੀ ਸੀ, ਸਗੋਂ ਜੋ ਘਰ ਵਿੱਚ ਸੀ ਤੂੰ ਉਹ ਵੀ ਗਵਾ ਦਿੱਤਾ ਹੈ।
ਤੂੰ ਮੇਰਾ ਅਜਿਹਾ ਪੁੱਤਰ ਹੈਂ ਜੋ ਵਿਅਰਥ ਹੀ ਸਾਰਾ ਕੁਝ ਗਵਾਈ ਜਾ ਰਿਹਾ ਹੈ।
ਤੂੰ ਮੇਰਾ ਅਜਿਹਾ ਪੁੱਤਰ ਹੈ ਜੋ ਵਿਅਰਥ ਹੀ ਸਾਰਾ ਕੁਝ ਗਵਾਈ ਜਾ ਰਿਹਾ ਹੈ।
ਮਹਿਤਾ ਕਾਲੂ ਜੀ ਗੁੱਸੇ ਵਿੱਚ ਬੋਲੀ ਜਾ ਰਹੇ ਸੀ, ਪਰ ਨਾਨਕ ਜੀ ਬਿਲਕੁਲ ਚੁੱਪ ਕਰਕੇ ਬੈਠੇ ਸੀ, ਉਹ ਮੂੰਹੋਂ ਕੁਝ ਵੀ ਨਾ ਬੋਲੇ।
ਮਹਿਤਾ ਕਾਲੂ ਜੀ ਗੁੱਸੇ ਵਿੱਚ ਬੋਲੀ ਜਾ ਰਹੇ ਸੀ, ਪਰ ਨਾਨਕ ਜੀ ਬਿਲਕੁਲ ਚੁੱਪ ਕਰਕੇ ਬੈਠੇ ਸੀ। ਉਹ ਮੂੰਹੋਂ ਕੁਝ ਵੀ ਨਾ
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਪੰਡਤ ਹਰਦਿਆਲ ਦੇ ਘਰ ਪਹੁੰਚ ਗਏ ਅਤੇ ਉਸ ਨੂੰ ਉਲਾਂਭੇ ਦੇਣ ਵਾਸਤੇ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਪੰਡਤ ਹਰਦਿਆਲ ਦੇ ਘਰ ਪਹੁੰਚ ਗਏ ਅਤੇ ਉਸ ਨੂੰ ਉਲਾਂਭੇ ਦੇਣ ਵਾਸਤੇ।
ਜਦੋਂ ਪੰਡਤ ਹਰਦਿਆਲ ਨੇ ਦਰਵਾਜ਼ਾ ਖੋਲ੍ਹਿਆ ਤਾਂ ਕੋਈ ਦੁਆ ਸਲਾਮ ਕਰੇ ਬਗੈਰ ਹੀ ਮਹਿਤਾ ਕਾਲੂ ਜੀ ਨੇ ਕਿਹਾ ਕਿ ਤੇਰੇ ਵੇਦ ਕਤੇਬ ਸਾਰੇ ਹੀ ਝੂਠੇ ਹਨ।
ਜਦੋਂ ਪੰਡਤ ਹਰਦਿਆਲ ਨੇ ਦਰਵਾਜ਼ਾ ਖੋਲ੍ਹਿਆ ਤਾਂ ਕੋਈ ਦੁਆ ਸਲਾਮ ਕਰੇ ਬਗੈਰ ਹੀ ਮਹਿਤਾ ਕਾਲੂ ਜੀ ਨੇ ਕਿਹਾ ਕਿ ਤੇਰੇ ਵੇਦ ਕਤੇਬ ਸਾਰੇ ਹੀ ਝੂਠੇ ਹਨ।
ਉਹਨਾਂ ਨੇ ਕਿਹਾ ਕਿ ਜਾਂ ਤਾਂ ਤੇਰੇ ਵੇਦ ਝੂਠੇ ਹਨ ਜਾਂ ਤੈਨੂੰ ਚੰਗੀ ਤਰ੍ਹਾਂ ਵੇਦ ਪੜ੍ਹਨੇ ਹੀ ਨਹੀਂ ਆਉਂਦੇ ਅਤੇ ਜਾਂ ਤੂੰ ਮੈਨੂੰ ਖੁਸ਼ ਕਰਨ ਵਾਸਤੇ ਚੰਗੀਆਂ-ਚੰਗੀਆਂ ਗੱਲਾਂ ਦੱਸੀਆਂ ਸੀ।
ਉਹਨਾਂ ਨੇ ਕਿਹਾ ਕਿ ਜਾਂ ਤਾਂ ਤੇਰੇ ਵੇਦ ਝੂਠੇ ਹਨ ਜਾਂ ਤੈਨੂੰ ਚੰਗੀ ਤਰ੍ਹਾਂ ਵੇਦ ਪੜ੍ਹਨੇ ਹੀ ਨਹੀਂ ਆਉਂਦੇ ਅਤੇ ਜਾਂ ਤੂੰ ਮੈਨੂੰ ਖੁਸ਼ ਕਰਨ ਵਾਸਤੇ ਚੰਗੀਆਂ-ਚੰਗੀਆਂ ਗੱਲਾਂ ਦੱਸੀਆਂ ਸੀ।
ਮਹਿਤਾ ਕਾਲੂ ਜੀ ਨੇ ਪੰਡਤ ਹਰਦਿਆਲ ਨੂੰ ਕਿਹਾ ਕਿ ਤੂੰ ਤਾਂ ਕਹਿੰਦਾ ਸੀ ਇਸ ਬਾਲਕ ਦੇ ਸਿਰ 'ਤੇ ਛਤਰ ਹੋਵੇਗਾ, ਪਰ ਇਹ ਬਾਲਕ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਮੇਰੇ ਘਰ ਦੀ ਛੱਤ ਵੀ ਮੇਰੇ ਸਿਰ 'ਤੇ ਨਹੀਂ ਰਹਿਣ ਦੇਵੇਗਾ।
ਮਹਿਤਾ ਕਾਲੂ ਜੀ ਨੇ ਪੰਡਤ ਹਰਦਿਆਲ ਨੂੰ ਕਿਹਾ ਕਿ ਤੂੰ ਤਾਂ ਕਹਿੰਦਾ ਸੀ ਇਸ ਬਾਲਕ ਦੇ ਸਿਰ 'ਤੇ ਛਤਰ ਹੋਵੇਗਾ, ਪਰ ਇਹ ਬਾਲਕ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਮੇਰੇ ਘਰ ਦੀ ਛੱਤ ਵੀ ਮੇਰੇ ਸਿਰ 'ਤੇ ਨਹੀਂ ਰਹਿਣ ਦੇਵੇਗਾ।
ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੂੰ ਤਾਂ ਕਹਿੰਦਾ ਸੀ ਕਿ ਇਹ ਧਨ ਵਧਾਵੇਗਾ ਅਤੇ ਸਾਰੀ ਦੁਨੀਆ ਇਸ ਨੂੰ ਮੰਨੇਗੀ।
ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੂੰ ਤਾਂ ਕਹਿੰਦਾ ਸੀ ਕਿ ਇਹ ਧਨ ਵਧਾਵੇਗਾ ਅਤੇ ਸਾਰੀ ਦੁਨੀਆ ਇਸ ਨੂੰ ਮੰਨੇਗੀ।
ਮਹਿਤਾ ਕਾਲੂ ਜੀ ਨੇ ਕਿਹਾ ਕਿ ਨਾਨਕ ਨੇ ਸਾਰਾ ਖੇਤ ਆਪ ਹੀ ਬੀਜ ਕੇ ਆਪ ਹੀ ਸਾਰੀ ਫਸਲ ਉਜਾੜ ਦਿੱਤੀ ਹੈ।
ਮਹਿਤਾ ਕਾਲੂ ਜੀ ਨੇ ਕਿਹਾ ਕਿ ਨਾਨਕ ਨੇ ਸਾਰਾ ਖੇਤ ਆਪ ਹੀ ਬੀਜ ਕੇ ਆਪ ਹੀ ਸਾਰੀ ਫਸਲ ਉਜਾੜ ਦਿੱਤੀ ਹੈ।
ਉਸ ਨੇ ਖੇਤ ਦੀ ਰਖਵਾਲੀ ਤਾਂ ਕੀ ਕਰਨੀ ਸੀ, ਸਗੋਂ ਆਪ ਬੈਠ ਕੇ ਪਸ਼ੂਆਂ ਨੂੰ ਖੇਤ ਚਰਾ ਰਿਹਾ ਹੈ।
ਉਸਨੇ ਖੇਤ ਦੀ ਰਖਵਾਲੀ ਤਾਂ ਕੀ ਕਰਨੀ ਸੀ, ਸਗੋਂ ਆਪ ਬੈਠ ਕੇ ਪਸ਼ੂਆਂ ਨੂੰ ਖੇਤ ਚਰਾ ਰਿਹਾ ਹੈ।
ਜਦੋਂ ਦਾ ਇਹਨੇ ਮੇਰੇ ਘਰ ਜਨਮ ਲਿਆ ਹੈ, ਅੱਜ ਤੱਕ ਧਨ ਕਮਾ ਕੇ ਘਰ ਨਹੀਂ ਲਿਆਇਆ, ਸਗੋਂ ਇਹ ਤਾਂ ਜੋ ਧਨ ਮੈਂ ਕਮਾਇਆ ਹੈ, ਉਹ ਵੀ ਉਜਾੜੀ ਜਾਂਦਾ ਹੈ।
ਜਦੋਂ ਦਾ ਇਹਨੇ ਮੇਰੇ ਘਰ ਜਨਮ ਲਿਆ ਹੈ, ਅੱਜ ਤੱਕ ਧਨ ਕਮਾ ਕੇ ਘਰ ਨਹੀਂ ਲਿਆਇਆ, ਸਗੋਂ ਇਹ ਤਾਂ ਜੋ ਧਨ ਮੈਂ ਕਮਾਇਆ ਹੈ, ਉਹ ਵੀ ਉਜਾੜੀ ਜਾਂਦਾ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਪੰਡਤ ਹਰਦਿਆਲ ਨੂੰ ਫੇਰ ਕਿਹਾ ਕਿ ਜੋ ਤੂੰ ਕਿਹਾ ਸੀ ਉਹ ਸਾਰਾ ਕੁਝ ਹੀ ਝੂਠਾ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਪੰਡਤ ਹਰਦਿਆਲ ਨੂੰ ਫੇਰ ਕਿਹਾ ਕਿ ਜੋ ਤੂੰ ਕਿਹਾ ਸੀ ਉਹ ਸਾਰਾ ਕੁਝ ਹੀ ਝੂਠਾ ਹੈ।
ਇਸ ਤਰ੍ਹਾਂ ਪੰਡਤ ਹਰਦਿਆਲ, ਜੋ ਬਹੁਤ ਸਿਆਣਾ ਸੀ, ਜਦੋਂ ਉਸਨੇ ਦੇਖਿਆ ਕਿ ਮਹਿਤਾ ਕਾਲੂ ਜੀ ਬਹੁਤ ਗੁੱਸੇ ਵਿੱਚ ਹਨ, ਤਾਂ ਉਹਨਾਂ ਨੇ ਬੜੇ ਠੰਡੇ ਸੁਭਾਅ ਨਾਲ ਕਿਹਾ ਕਿ ਹੇ ਕਾਲੂ, ਤੂੰ ਮੇਰੀ ਗੱਲ ਸੁਣ।
ਇਸ ਤਰ੍ਹਾਂ ਪੰਡਤ ਹਰਦਿਆਲ, ਜੋ ਬਹੁਤ ਸਿਆਣਾ ਸੀ, ਜਦੋਂ ਉਸਨੇ ਦੇਖਿਆ ਕਿ ਮਹਿਤਾ ਕਾਲੂ ਜੀ ਬਹੁਤ ਗੁੱਸੇ ਵਿੱਚ ਹਨ, ਤਾਂ ਉਹਨਾਂ ਨੇ ਬੜੇ ਠੰਡੇ ਸੁਭਾਅ ਨਾਲ ਕਿਹਾ ਕਿ ਹੇ ਕਾਲੂ, ਤੂੰ ਮੇਰੀ ਗੱਲ ਸੁਣ।
ਤੂੰ ਮੁੱਢ ਤੋਂ ਹੀ ਭੁੱਲਿਆ ਹੋਇਆ ਹੈ।
ਤੂੰ ਮੁੱਢ ਤੋਂ ਹੀ ਭੁੱਲਿਆ ਹੋਇਆ ਹੈ।
ਤੂੰ ਕਿਉਂ ਆਪਣੇ ਸਿਆਣੇ ਪੁੱਤਰ ਦੇ ਉਲਟ ਹਮੇਸ਼ਾ ਹੀ ਬੋਲਦਾ ਰਹਿੰਦਾ ਹੈ?
ਤੂੰ ਕਿਉਂ ਆਪਣੇ ਸਿਆਣੇ ਪੁੱਤਰ ਦੇ ਉਲਟ ਹਮੇਸ਼ਾ ਹੀ ਬੋਲਦਾ ਰਹਿੰਦਾ ਹੈ?
ਮੈਂ ਤੈਨੂੰ ਬਾਰ-ਬਾਰ ਸਮਝਾ ਚੁੱਕਿਆ ਹਾਂ ਕਿ ਤੇਰਾ ਪੁੱਤਰ ਨਾਨਕ ਸੰਸਾਰ ਦਾ ਭਲਾ ਕਰਨ ਵਾਸਤੇ ਆਇਆ ਹੈ।
ਮੈਂ ਤੈਨੂੰ ਬਾਰ-ਬਾਰ ਸਮਝਾ ਚੁੱਕਿਆ ਹਾਂ ਕਿ ਤੇਰਾ ਪੁੱਤਰ ਨਾਨਕ ਸੰਸਾਰ ਦਾ ਭਲਾ ਕਰਨ ਵਾਸਤੇ ਆਇਆ ਹੈ।
ਤੂੰ ਪਹਿਲਾਂ ਹੀ ਰੂਪ ਦੇਖ ਚੁੱਕਿਆ ਹੈ ਕਿ ਇਸ ਬਾਲਕ ਨੇ ਤੈਨੂੰ ਸਪਤ-ਸ਼ਲੋਕੀ ਗੀਤਾ ਦੇ ਅਰਥ ਕਰਕੇ ਸੁਣਾ ਦਿੱਤੇ ਸਨ।
ਤੂੰ ਪਹਿਲਾਂ ਹੀ ਰੂਪ ਦੇਖ ਚੁੱਕਿਆ ਹੈ ਕਿ ਇਸ ਬਾਲਕ ਨੇ ਤੈਨੂੰ ਸਪਤ ਸ਼ਲੋਕੀ ਗੀਤਾ ਦੇ ਅਰਥ ਕਰਕੇ ਸੁਣਾ ਦਿੱਤੇ ਸਨ।
ਇਸ ਬਾਲਕ ਨਾਨਕ ਨੇ ਮੈਨੂੰ ਵੀ ਗਿਆਨ ਦਿੱਤਾ ਹੈ, ਜਦੋਂ ਮੈਂ ਇਸ ਦੇ ਜਨੇਊ ਪਾਉਣ ਦੀ ਰਸਮ ਕੀਤੀ ਸੀ।
ਇਸ ਬਾਲਕ ਨਾਨਕ ਨੇ ਮੈਨੂੰ ਵੀ ਗਿਆਨ ਦਿੱਤਾ ਹੈ, ਜਦੋਂ ਮੈਂ ਇਸ ਦੇ ਜਨੇਊ ਪਾਉਣ ਦੀ ਰਸਮ ਕੀਤੀ ਸੀ।
ਨਾਨਕ ਜੀ ਦੇ ਉਪਦੇਸ਼ ਸੁਣ ਕੇ ਮੇਰਾ ਮਨ ਟਿਕਾਉ ਵਿੱਚ ਆ ਗਿਆ ਹੈ।
ਨਾਨਕ ਜੀ ਦੇ ਉਪਦੇਸ਼ ਸੁਣ ਕੇ ਮੇਰਾ ਮਨ ਟਿਕਾਉ ਵਿੱਚ ਆ ਗਿਆ ਹੈ।
ਤੇਰੇ ਪੁੱਤਰ ਨਾਨਕ ਨੇ ਲੱਖਾਂ ਕਰੋੜਾਂ ਲੋਕਾਂ ਦਾ ਭਲਾ ਕਰਨਾ ਹੈ ਅਤੇ ਜੋ ਵੀ ਇਸ ਦਾ ਕਿਹਾ ਹੋਇਆ ਜਾਪ ਜਪੇਗਾ, ਉਸ ਦੀ ਮੁਕਤੀ ਜ਼ਰੂਰ ਹੋਵੇਗੀ।
ਤੇਰੇ ਪੁੱਤਰ ਨਾਨਕ ਨੇ ਲੱਖਾਂ ਕਰੋੜਾਂ ਲੋਕਾਂ ਦਾ ਭਲਾ ਕਰਨਾ ਹੈ ਅਤੇ ਜੋ ਵੀ ਇਸ ਦਾ ਕਿਹਾ ਹੋਇਆ ਜਾਪ ਜਪੇਗਾ, ਉਸ ਦੀ ਮੁਕਤੀ ਜ਼ਰੂਰ ਹੋਵੇਗੀ।
ਪੰਡਤ ਹਰਦਿਆਲ ਨੇ ਬਾਬਾ ਕਾਲੂ ਜੀ ਨੂੰ ਕਿਹਾ ਕਿ ਮੈਨੂੰ ਤਾਂ ਜਾਪਦਾ ਹੈ ਕਿ ਇਹ ਆਪ ਹੀ ਪਰਮੇਸ਼ਰ ਹੈ।
ਪੰਡਤ ਹਰਦਿਆਲ ਨੇ ਬਾਬਾ ਕਾਲੂ ਜੀ ਨੂੰ ਕਿਹਾ ਕਿ ਮੈਨੂੰ ਤਾਂ ਜਾਪਦਾ ਹੈ ਕਿ ਇਹ ਆਪ ਹੀ ਪਰਮੇਸ਼ਰ ਹੈ।
ਇਹ ਬਾਲਕ ਨਾਨਕ ਜੋ ਕਲਾਵਾਨ ਹੈ ਅਤੇ ਗੁਣਾਂ ਦਾ ਖ਼ਜ਼ਾਨਾ ਹੈ।
ਇਹ ਬਾਲਕ ਨਾਨਕ ਜੋ ਕਲਾਵਾਨ ਹੈ ਅਤੇ ਗੁਣਾਂ ਦਾ ਖਜ਼ਾਨਾ
ਪੰਡਤ ਹਰਦਿਆਲ ਦੀਆਂ ਇਹ ਗੱਲਾਂ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਵਾਪਸ ਆਪਣੇ ਘਰ ਆ ਗਏ ਅਤੇ ਉਹਨਾਂ ਦਾ ਗੁੱਸਾ ਅਜੇ ਵੀ ਠੰਡਾ ਨਹੀਂ ਸੀ ਹੋਇਆ।
ਪੰਡਤ ਹਰਦਿਆਲ ਦੀਆਂ ਇਹ ਗੱਲਾਂ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਵਾਪਸ ਆਪਣੇ ਘਰ ਆ ਗਏ ਅਤੇ ਉਹਨਾਂ ਦਾ ਗੁੱਸਾ ਅਜੇ ਵੀ ਠੰਡਾ ਨਹੀਂ ਸੀ ਹੋਇਆ।
ਇਸ ਤੋਂ ਬਾਅਦ ਨਾਨਕ ਜੀ ਘਰ ਵਾਪਸ ਨਹੀਂ ਆਏ ਅਤੇ ਕਿਤੇ ਬਾਹਰ ਹੀ ਬੈਠ ਗਏ।
ਇਸ ਤੋਂ ਬਾਅਦ ਨਾਨਕ ਜੀ ਘਰ ਵਾਪਸ ਨਹੀਂ ਆਏ ਅਤੇ ਕਿਤੇ ਬਾਹਰ ਹੀ ਬੈਠ ਗਏ।
ਸਾਰੀ ਦੁਨੀਆ ਕਹਿ ਰਹੀ ਸੀ ਕਿ ਨਾਨਕ ਕੋਈ ਆਮ ਬਾਲਕ ਨਹੀਂ, ਸਗੋਂ ਖੁਦ ਰੱਬ ਦਾ ਰੂਪ ਹੈ।
ਸਾਰੀ ਦੁਨੀਆ ਕਹਿ ਰਹੀ ਸੀ ਕਿ ਨਾਨਕ ਕੋਈ ਆਮ ਬਾਲਕ ਨਹੀਂ, ਸਗੋਂ ਖੁਦ ਰੱਬ ਦਾ ਰੂਪ ਹੈ।
ਪਰ ਜੋ ਮਾਇਆ ਦੇ ਪ੍ਰਭਾਵ ਅਧੀਨ ਹਨ, ਉਹਨਾਂ ਨੂੰ ਨਾਨਕ ਜੀ ਦਾ ਅਸਲ ਸਰੂਪ ਨਜ਼ਰ ਨਹੀਂ ਆਉਂਦਾ ਅਤੇ ਉਹ ਕਿਸ ਤਰ੍ਹਾਂ ਜਾਣ ਸਕਦੇ ਹਨ ਕਿ ਇਹ ਮੁਕਤੀ ਦਾ ਦਾਤਾ ਹੈ।
ਪਰ ਜੋ ਮਾਇਆ ਦੇ ਪ੍ਰਭਾਵ ਅਧੀਨ ਹਨ, ਉਹਨਾਂ ਨੂੰ ਨਾਨਕ ਜੀ ਦਾ ਅਸਲ ਸਰੂਪ ਨਜ਼ਰ ਨਹੀਂ ਆਉਂਦਾ ਅਤੇ ਉਹ ਕਿਸ ਤਰ੍ਹਾਂ ਜਾਣ ਸਕਦੇ ਹਨ ਕਿ ਇਹ ਮੁਕਤੀ ਦਾ ਦਾਤਾ ਹੈ।
ਨਾਨਕ ਜੀ ਹੁਣ ਪਿੰਡ ਤੋਂ ਬਾਹਰ ਨਿਕਲ ਕੇ ਜਿੱਥੇ ਬਹੁਤ ਸਾਰੇ ਦਰੱਖਤ ਸਨ, ਉੱਥੇ ਉਹ ਸਾਰਾ ਦਿਨ ਬੈਠੇ ਰਹਿੰਦੇ ਹਨ ਅਤੇ ਉਹ ਉੱਥੇ ਇਕੱਲੇ ਬੈਠ ਕੇ ਸਮਾਂ ਗੁਜ਼ਾਰਨ ਲੱਗੇ।
ਨਾਨਕ ਜੀ ਹੁਣ ਪਿੰਡ ਤੋਂ ਬਾਹਰ ਨਿਕਲ ਕੇ ਜਿੱਥੇ ਬਹੁਤ ਸਾਰੇ ਦਰੱਖਤ ਸਨ, ਉੱਥੇ ਉਹ ਸਾਰਾ ਦਿਨ ਬੈਠੇ ਰਹਿੰਦੇ ਹਨ ਅਤੇ ਉਹ ਉੱਥੇ ਇਕੱਲੇ ਬੈਠ ਕੇ ਸਮਾਂ ਗੁਜ਼ਾਰਨ ਲੱਗੇ।
ਉਹ ਹੁਣ ਪੂਰੀ ਤਰ੍ਹਾਂ ਚੁੱਪ ਕਰਕੇ ਬੈਠ ਗਏ, ਕਿਸੇ ਨਾਲ ਵੀ ਕੋਈ ਗੱਲ ਨਹੀਂ ਕਰਦੇ ਸੀ।
ਉਹ ਹੁਣ ਪੂਰੀ ਤਰ੍ਹਾਂ ਚੁੱਪ ਕਰਕੇ ਬੈਠ ਗਏ, ਕਿਸੇ ਨਾਲ ਵੀ ਕੋਈ ਗੱਲ ਨਹੀਂ ਕਰਦੇ ਸੀ।
ਇੱਕ ਦਿਨ ਉਹਨਾਂ ਨੇ ਦੇਖਿਆ ਕਿ ਦਰੱਖਤ ਥੱਲੇ ਬਹੁਤ ਠੰਡੀ ਹਵਾ ਚੱਲ ਰਹੀ ਸੀ ਅਤੇ ਨਾਨਕ ਜੀ ਉਸ ਦਰੱਖਤ ਦੀ ਠੰਡੀ ਛਾਂ ਦਾ ਆਨੰਦ ਮਾਣ ਰਹੇ ਸੀ।
ਇੱਕ ਦਿਨ ਉਹਨਾਂ ਨੇ ਦੇਖਿਆ ਕਿ ਦਰੱਖਤ ਥੱਲੇ ਬਹੁਤ ਠੰਡੀ ਹਵਾ ਚੱਲ ਰਹੀ ਸੀ ਅਤੇ ਨਾਨਕ ਜੀ ਉਸ ਦਰੱਖਤ ਦੀ ਠੰਡੀ ਛਾਂ ਦਾ ਆਨੰਦ ਮਾਣ ਰਹੇ ਸੀ।
ਦਿਨ ਦੇ ਦੋ ਪਹਿਰ ਬੀਤ ਜਾਣ ਤੋਂ ਬਾਅਦ ਦੁੱਖਾਂ ਦਾ ਨਾਸ ਕਰਨ ਵਾਲੇ ਨਾਨਕ ਜੀ ਦੀਆਂ ਅੱਖਾਂ ਵਿੱਚ ਨੀਂਦ ਨੇ ਜ਼ੋਰ ਪਾਇਆ ਅਤੇ ਫਿਰ ਉਹਨਾਂ ਨੇ ਚਿੱਟਾ ਕੱਪੜਾ ਵਿਛਾ ਕੇ ਉਸ ਉੱਪਰ ਉਹ ਲੰਮੇ ਪੈ ਗਏ।
ਦਿਨ ਦੇ ਦੋ ਪਹਿਰ ਬੀਤ ਜਾਣ ਤੋਂ ਬਾਅਦ ਦੁੱਖਾਂ ਦਾ ਨਾਸ ਕਰਨ ਵਾਲੇ ਨਾਨਕ ਜੀ ਦੀਆਂ ਅੱਖਾਂ ਵਿੱਚ ਨੀਂਦ ਨੇ ਜ਼ੋਰ ਪਾਇਆ ਅਤੇ ਫਿਰ ਉਹਨਾਂ ਨੇ ਚਿੱਟਾ ਕੱਪੜਾ ਵਿਛਾ ਕੇ ਉਸ ਉੱਪਰ ਉਹ ਲੰਮੇ ਪੈ ਗਏ।
ਚਾਰ ਘੜੀਆਂ ਬੀਤ ਜਾਣ ਤੋਂ ਬਾਅਦ ਰਾਏ ਬੁਲਾਰ ਬਾਹਰ ਤੁਰਦਾ ਫਿਰਦਾ ਉੱਥੇ ਪਹੁੰਚ ਗਿਆ।
ਚਾਰ ਘੜੀਆਂ ਬੀਤ ਜਾਣ ਤੋਂ ਬਾਅਦ ਰਾਏ ਬੁਲਾਰ ਬਾਹਰ ਤੁਰਦਾ-ਫਿਰਦਾ ਉੱਥੇ ਪਹੁੰਚ ਗਿਆ।
ਰਾਏ ਬੁਲਾਰ ਨੇ ਦੇਖਿਆ ਕਿ ਬਾਲ ਨਾਨਕ ਜੀ ਸੁੱਤੇ ਪਏ ਹਨ, ਤਾਂ ਉਹ ਹੌਲੀ-ਹੌਲੀ ਤੁਰਦਾ ਉਹਨਾਂ ਦੇ ਪਾਸ ਪਹੁੰਚ ਗਿਆ ਅਤੇ ਉਸਨੇ ਆਪਣੇ ਨਾਲ ਖੜ੍ਹੇ ਸਿਪਾਹੀਆਂ ਨੂੰ ਕਿਹਾ ਕਿ ਦੇਖੋ, ਇਹ ਮਨ ਨੂੰ ਹੈਰਾਨ ਕਰਨ ਵਾਲੀ ਗੱਲ ਹੈ ਕਿ ਬਾਬਾ ਮਹਿਤਾ ਕਾਲੂ ਜੀ ਦਾ ਪੁੱਤਰ ਕਿੰਨਾ ਸੋਹਣਾ ਹੈ।
ਰਾਏ ਬੁਲਾਰ ਨੇ ਦੇਖਿਆ ਕਿ ਬਾਲ ਨਾਨਕ ਜੀ ਸੁੱਤੇ ਪਏ ਹਨ, ਤਾਂ ਉਹ ਹੌਲੀ-ਹੌਲੀ ਤੁਰਦਾ ਉਹਨਾਂ ਦੇ ਪਾਸ ਪਹੁੰਚ ਗਿਆ ਅਤੇ ਉਸਨੇ ਆਪਣੇ ਨਾਲ ਖੜ੍ਹੇ ਸਿਪਾਹੀਆਂ ਨੂੰ ਕਿਹਾ ਕਿ ਦੇਖੋ, ਇਹ ਮਨ ਨੂੰ ਹੈਰਾਨ ਕਰਨ ਵਾਲੀ ਗੱਲ ਹੈ ਕਿ ਬਾਬਾ ਮਹਿਤਾ ਕਾਲੂ ਜੀ ਦਾ ਪੁੱਤਰ ਕਿੰਨਾ ਸੋਹਣਾ ਹੈ।
ਉਸਨੇ ਕਿਹਾ ਕਿ ਇਹ ਕੌਤਕ ਦੇਖੋ ਕਿ ਜਿੱਥੇ ਇਹ ਪਿਆ ਹੈ, ਉਸ ਦਰੱਖਤ ਦੀ ਛਾਂ ਉੱਥੇ ਹੀ ਰੁਕ ਗਈ ਹੈ, ਜਦ ਕਿ ਬਾਕੀ ਦਰੱਖਤਾਂ ਦੀ ਛਾਂ ਕਿੱਥੇ ਚਲੀ ਗਈ ਹੈ।
ਉਸਨੇ ਕਿਹਾ ਕਿ ਇਹ ਕੌਤਕ ਦੇਖੋ ਕਿ ਜਿੱਥੇ ਇਹ ਪਿਆ ਹੈ, ਉਸ ਦਰੱਖਤ ਦੀ ਛਾਂ ਉੱਥੇ ਹੀ ਰੁਕ ਗਈ ਹੈ, ਜਦ ਕਿ ਬਾਕੀ ਦਰੱਖਤਾਂ ਦੀ ਛਾਂ ਕਿੱਥੇ ਚਲੀ ਗਈ ਹੈ।
ਬਾਕੀ ਦਰੱਖਤਾਂ ਦੀ ਛਾਂ ਦੂਜੇ ਪਾਸੇ ਚਲੀ ਗਈ ਹੈ, ਪਰ ਜਿਸ ਦਰੱਖਤ ਥੱਲੇ ਨਾਨਕ ਜੀ ਆਰਾਮ ਕਰ ਰਹੇ ਹਨ, ਉਸ ਦਰੱਖਤ ਦੀ ਛਾਂ ਉੱਥੇ ਹੀ ਖੜ੍ਹੀ ਹੈ।
ਬਾਕੀ ਦਰੱਖਤਾਂ ਦੀ ਛਾਂ ਦੂਜੇ ਪਾਸੇ ਚਲੀ ਗਈ ਹੈ, ਪਰ ਜਿਸ ਦਰੱਖਤ ਥੱਲੇ ਨਾਨਕ ਜੀ ਆਰਾਮ ਕਰ ਰਹੇ ਹਨ, ਉਸ ਦਰੱਖਤ ਦੀ ਛਾਂ ਉੱਥੇ ਹੀ ਖੜ੍ਹੀ ਹੈ।
ਇਸ ਗੱਲ ਵਿੱਚ ਕੋਈ ਸੰਦੇਹ ਨਹੀਂ ਕੀਤਾ ਜਾ ਸਕਦਾ ਕਿ ਇਹ ਕੋਈ ਅਵਤਾਰੀ ਬਾਲਕ ਹੈ।
ਇਸ ਗੱਲ ਵਿੱਚ ਕੋਈ ਸੰਦੇਹ ਨਹੀਂ ਕੀਤਾ ਜਾ ਸਕਦਾ ਕਿ ਇਹ ਕੋਈ ਅਵਤਾਰੀ ਬਾਲਕ ਹੈ।
ਪਰ ਨਾਨਕ ਜੀ ਹਮੇਸ਼ਾ ਆਪਣੇ ਆਪ ਨੂੰ ਛੁਪਾ ਕੇ ਰੱਖਦੇ ਸੀ ਅਤੇ ਪੂਰੀ ਕੁਦਰਤ ਇਹਨਾਂ ਦੀ ਸੇਵਾ ਵਿੱਚ ਲੱਗੀ ਹੋਈ ਸੀ।
ਪਰ ਨਾਨਕ ਜੀ ਹਮੇਸ਼ਾ ਆਪਣੇ ਆਪ ਨੂੰ ਛੁਪਾ ਕੇ ਰੱਖਦੇ ਸੀ ਅਤੇ ਪੂਰੀ ਕੁਦਰਤ ਇਹਨਾਂ ਦੀ ਸੇਵਾ ਵਿੱਚ ਲੱਗੀ ਹੋਈ ਸੀ।
ਜਿਵੇਂ ਸੁਆਹ ਦੇ ਵਿੱਚ ਅੱਗ ਲੁਕੀ ਹੁੰਦੀ ਹੈ, ਉਸੇ ਤਰ੍ਹਾਂ ਬਾਲ ਨਾਨਕ ਜੀ ਵੀ ਆਪਣੀਆਂ ਸ਼ਕਤੀਆਂ ਲੁਕਾ ਕੇ ਰੱਖਦੇ ਸੀ।
ਜਿਵੇਂ ਸੁਆਹ ਦੇ ਵਿੱਚ ਅੱਗ ਲੁਕੀ ਹੁੰਦੀ ਹੈ, ਉਸੇ ਤਰ੍ਹਾਂ ਬਾਲ ਨਾਨਕ ਜੀ ਵੀ ਆਪਣੀਆਂ ਸ਼ਕਤੀਆਂ ਲੁਕਾ ਕੇ ਰੱਖਦੇ ਸੀ।
ਜਿਸ ਕੋਲ ਨਾਨਕ ਜੀ ਦੀਆਂ ਸਾਰੀਆਂ ਸ਼ਕਤੀਆਂ ਭਾਵ ਕੌਤਕ ਦੇਖਣ ਵਾਲੀ ਨਜ਼ਰ ਹੈ, ਉਸ ਨੂੰ ਸਭ ਕੁਝ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ।
ਜਿਸ ਕੋਲ ਨਾਨਕ ਜੀ ਦੀਆਂ ਸਾਰੀਆਂ ਸ਼ਕਤੀਆਂ ਭਾਵ ਕੌਤਕ ਦੇਖਣ ਵਾਲੀ ਨਜ਼ਰ ਹੈ, ਉਸ ਨੂੰ ਸਭ ਕੁਝ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ।
ਜਦੋਂ ਅਸੀਂ ਅੱਗ ਨੂੰ ਫਰੋਲਦੇ ਹਾਂ ਤਾਂ ਫਿਰ ਉਹ ਆਪਣੀ ਤਾਕਤ ਨਾਲ ਠੰਡ ਨੂੰ ਖਤਮ ਕਰਕੇ ਨਿੱਘ ਪ੍ਰਦਾਨ ਕਰਦੀ ਹੈ।
ਜਦੋਂ ਅਸੀਂ ਅੱਗ ਨੂੰ ਫਰੋਲਦੇ ਹਾਂ ਤਾਂ ਫਿਰ ਉਹ ਆਪਣੀ ਤਾਕਤ ਨਾਲ ਠੰਡ ਨੂੰ ਖਤਮ ਕਰਕੇ ਨਿੱਘ ਪ੍ਰਦਾਨ ਕਰਦੀ ਹੈ।
ਇਸੇ ਤਰ੍ਹਾਂ ਨਾਨਕ ਜੀ 'ਤੇ ਸ਼ਰਧਾ ਰੱਖਣ ਵਾਲਿਆਂ ਦੇ ਪਾਪ ਖਤਮ ਹੋ ਜਾਂਦੇ ਹਨ।
ਇਸੇ ਤਰ੍ਹਾਂ ਨਾਨਕ ਜੀ 'ਤੇ ਸ਼ਰਧਾ ਰੱਖਣ ਵਾਲਿਆਂ ਦੇ ਪਾਪ ਖਤਮ ਹੋ ਹਨ।
ਜੋ ਵੀ ਨਾਨਕ ਜੀ 'ਤੇ ਸ਼ਰਧਾ ਰੱਖੇਗਾ, ਉਹਨਾਂ ਦਾ ਜਨਮ ਮਰਨ ਮੁੱਕ ਜਾਵੇਗਾ।
ਜੋ ਵੀ ਨਾਨਕ ਜੀ 'ਤੇ ਸ਼ਰਧਾ ਰੱਖੇਗਾ, ਉਹਨਾਂ ਦਾ ਜਨਮ ਮਰਨ ਮੁੱਕ ਜਾਵੇਗਾ।
ਰਾਏ ਬੁਲਾਰ ਨੇ ਕਿਹਾ ਕਿ ਮੈਂ ਪਹਿਲਾਂ ਵੀ ਨਾਨਕ ਜੀ ਦੇ ਕੌਤਕ ਦੇਖ ਚੁੱਕਾ ਹਾਂ, ਜਦੋਂ ਸੱਪ ਨੇ ਇਹਨਾਂ ਉੱਪਰ ਛਾਂ ਕੀਤੀ ਹੋਈ ਸੀ ਅਤੇ ਉਹ ਕਿੰਨੇ ਪਿਆਰ ਨਾਲ ਨਾਨਕ ਜੀ ਦੀ ਸੇਵਾ ਵਿੱਚ ਖੜ੍ਹਾ ਸੀ।
ਰਾਏ ਬੁਲਾਰ ਨੇ ਕਿਹਾ ਕਿ ਮੈਂ ਪਹਿਲਾਂ ਵੀ ਨਾਨਕ ਜੀ ਦੇ ਕੌਤਕ ਦੇਖ ਚੁੱਕਾ ਹਾਂ, ਜਦੋਂ ਸੱਪ ਨੇ ਇਹਨਾਂ ਉੱਪਰ ਛਾਂ ਕੀਤੀ ਹੋਈ ਸੀ ਅਤੇ ਉਹ ਕਿੰਨੇ ਪਿਆਰ ਨਾਲ ਨਾਨਕ ਜੀ ਦੀ ਸੇਵਾ ਵਿੱਚ ਖੜ੍ਹਾ ਸੀ।
ਉਸੇ ਤਰ੍ਹਾਂ ਅੱਜ ਇਸ ਦਰੱਖਤ ਦੀ ਛਾਂ ਵੀ ਸਥਿਰ ਰਹੀ ਹੈ, ਕਿਧਰੇ ਵੀ ਹਿੱਲੀ ਨਹੀਂ।
ਉਸੇ ਤਰ੍ਹਾਂ ਅੱਜ ਇਸ ਦਰੱਖਤ ਦੀ ਛਾਂ ਵੀ ਸਥਿਰ ਰਹੀ ਹੈ, ਕਿਧਰੇ ਵੀ ਹਿੱਲੀ ਨਹੀਂ।
ਮੈਂ ਨਾਨਕ ਜੀ ਦੇ ਕੌਤਕ ਦੋ ਵਾਰ ਆਪਣੀਆਂ ਅੱਖਾਂ ਨਾਲ ਦੇਖ ਚੁੱਕਿਆ ਹਾਂ।
ਮੈਂ ਨਾਨਕ ਜੀ ਦੇ ਕੌਤਕ ਦੋ ਵਾਰ ਆਪਣੀਆਂ ਅੱਖਾਂ ਨਾਲ ਦੇਖ ਚੁੱਕਿਆ ਹਾਂ।
ਅਤੇ ਫੇਰ ਉਸਨੇ ਆਪਣੇ ਦੋਵੇਂ ਹੱਥ ਜੋੜ ਕੇ ਨਾਨਕ ਜੀ ਨੂੰ ਮੱਥਾ ਟੇਕਿਆ।
ਅਤੇ ਫੇਰ ਉਸਨੇ ਆਪਣੇ ਦੋਵੇਂ ਹੱਥ ਜੋੜ ਕੇ ਨਾਨਕ ਜੀ ਨੂੰ ਮੱਥਾ ਟੇਕਿਆ।
ਇਸ ਤਰ੍ਹਾਂ ਨਾਨਕ ਜੀ ਨੂੰ ਬਿਨਾਂ ਉਠਾਏ ਹੀ ਉਹ ਉਹਨਾਂ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਚਲਾ ਗਿਆ ਅਤੇ ਇਸ ਤਰ੍ਹਾਂ ਆਪਣੇ ਹਿਰਦੇ ਵਿੱਚ ਨਾਨਕ ਜੀ ਲਈ ਪਿਆਰ ਲੈ ਕੇ ਉਹ ਆਪਣੇ ਘਰ ਪਹੁੰਚ ਗਿਆ।
ਇਸ ਤਰ੍ਹਾਂ ਨਾਨਕ ਜੀ ਨੂੰ ਬਿਨਾਂ ਉਠਾਏ ਹੀ ਉਹ ਉਹਨਾਂ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਚਲਾ ਗਿਆ ਅਤੇ ਇਸ ਤਰ੍ਹਾਂ ਆਪਣੇ ਹਿਰਦੇ ਵਿੱਚ ਨਾਨਕ ਜੀ ਲਈ ਪਿਆਰ ਲੈ ਕੇ ਉਹ ਆਪਣੇ ਘਰ ਪਹੁੰਚ ਗਿਆ।
ਰਾਏ ਬੁਲਾਰ ਦੇ ਮਨ ਵਿੱਚ ਹੁਣ ਚੰਗੇ-ਚੰਗੇ ਖ਼ਿਆਲ ਆ ਰਹੇ ਸੀ ਅਤੇ ਦਿਨ ਰਾਤ ਹੁਣ ਉਸ ਦੇ ਭਰਮ-ਭੁਲੇਖੇ ਦੂਰ ਹੋਣ ਲੱਗ ਪਏ।
ਰਾਏ ਬੁਲਾਰ ਦੇ ਮਨ ਵਿੱਚ ਹੁਣ ਚੰਗੇ-ਚੰਗੇ ਖ਼ਿਆਲ ਆ ਰਹੇ ਸੀ ਅਤੇ ਦਿਨ ਰਾਤ ਹੁਣ ਉਸ ਦੇ ਭਰਮ-ਭੁਲੇਖੇ ਦੂਰ ਹੋਣ ਲੱਗ ਪਏ।
ਆਪਣੇ ਘਰ ਵਿੱਚ ਬੈਠਾ ਰਾਏ ਬੁਲਾਰ ਅੱਜ ਬਹੁਤ ਖੁਸ਼ ਹੋ ਰਿਹਾ ਸੀ।
ਆਪਣੇ ਘਰ ਵਿੱਚ ਬੈਠਾ ਰਾਏ ਬੁਲਾਰ ਅੱਜ ਬਹੁਤ ਖੁਸ਼ ਹੋ ਰਿਹਾ ਸੀ।
ਹੁਣ ਰਾਏ ਬੁਲਾਰ ਦੇ ਕੋਲ ਬਾਬਾ ਮਹਿਤਾ ਕਾਲੂ ਜੀ ਆ ਗਏ ਸਨ ਨਾਨਕ ਜੀ ਦੀਆਂ ਸ਼ਿਕਾਇਤਾਂ ਲਾਉਣ ਵਾਸਤੇ।
ਹੁਣ ਰਾਏ ਬੁਲਾਰ ਦੇ ਕੋਲ ਬਾਬਾ ਮਹਿਤਾ ਕਾਲੂ ਜੀ ਆ ਗਏ ਸਨ ਨਾਨਕ ਜੀ ਦੀਆਂ ਸ਼ਿਕਾਇਤਾਂ ਲਾਉਣ ਵਾਸਤੇ।
ਰਾਏ ਬੁਲਾਰ ਬੜਾ ਖੁਸ਼ ਹੋ ਕੇ ਉਹਨਾਂ ਨੂੰ ਮਿਲਿਆ ਅਤੇ ਉਹਨਾਂ ਨੂੰ ਆਪਣੇ ਪਾਸ ਬਿਠਾ ਲਿਆ।
ਰਾਏ ਬੁਲਾਰ ਬੜਾ ਖੁਸ਼ ਹੋ ਕੇ ਉਹਨਾਂ ਨੂੰ ਮਿਲਿਆ ਅਤੇ ਉਹਨਾਂ ਨੂੰ ਆਪਣੇ ਪਾਸ ਬਿਠਾ ਲਿਆ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਦਾ ਬਹੁਤ ਆਦਰ ਸਤਿਕਾਰ ਕੀਤਾ ਅਤੇ ਉਸਨੇ ਕਾਲੂ ਜੀ ਨੂੰ ਕਿਹਾ ਕਿ ਤੇਰੇ ਭਾਗ ਬਹੁਤ ਵੱਡੇ ਹਨ ਕਿ ਤੇਰੇ ਘਰ ਇੰਨਾ ਵੱਡਾ ਪੁੱਤਰ ਪੈਦਾ ਹੋਇਆ ਹੈ, ਜਿਸ ਦੇ ਦਰਸ਼ਨ ਕਰਕੇ ਮੈਂ ਤਾਂ ਨਿਹਾਲ ਹੋ ਗਿਆ ਹਾਂ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਦਾ ਬਹੁਤ ਆਦਰ ਸਤਿਕਾਰ ਕੀਤਾ ਅਤੇ ਉਸਨੇ ਕਾਲੂ ਜੀ ਨੂੰ ਕਿਹਾ ਕਿ ਤੇਰੇ ਭਾਗ ਬਹੁਤ ਵੱਡੇ ਹਨ ਕਿ ਤੇਰੇ ਘਰ ਇੰਨਾ ਵੱਡਾ ਪੁੱਤਰ ਪੈਦਾ ਹੋਇਆ ਹੈ, ਜਿਸ ਦੇ ਦਰਸ਼ਨ ਕਰਕੇ ਮੈਂ ਤਾਂ ਨਿਹਾਲ ਹੋ ਗਿਆ ਹਾਂ।
ਰਾਏ ਬੁਲਾਰ ਨੇ ਹੁਣ ਮਹਿਸੂਸ ਕਰ ਲਿਆ ਕਿ ਬਾਬਾ ਮਹਿਤਾ ਕਾਲੂ ਜੀ ਕਾਫ਼ੀ ਗੁੱਸੇ ਵਿੱਚ ਲੱਗਦੇ ਹਨ ਅਤੇ ਉਸਨੇ ਕਿਹਾ ਕਿ ਤੇਰਾ ਸੁਭਾਅ ਆਪਣੇ ਪੁੱਤਰ ਲਈ ਬਦਲਦਾ ਕਿਉਂ ਨਹੀਂ?
ਰਾਏ ਬੁਲਾਰ ਨੇ ਹੁਣ ਮਹਿਸੂਸ ਕਰ ਲਿਆ ਕਿ ਬਾਬਾ ਮਹਿਤਾ ਕਾਲੂ ਜੀ ਕਾਫ਼ੀ ਗੁੱਸੇ ਵਿੱਚ ਲੱਗਦੇ ਹਨ ਅਤੇ ਉਸਨੇ ਕਿਹਾ ਕਿ ਤੇਰਾ ਸੁਭਾਅ ਆਪਣੇ ਪੁੱਤਰ ਲਈ ਬਦਲਦਾ ਕਿਉਂ ਨਹੀਂ?
ਉਸਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਦੇਖੀਂ ਕਿਤੇ ਤੂੰ ਆਪਣੇ ਪੁੱਤਰ ਨਾਨਕ ਜੀ ਨੂੰ ਕੌੜਾ ਬੋਲ ਨਾ ਬੋਲੀਂ।
ਉਸਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਦੇਖੀਂ ਕਿਤੇ ਤੂੰ ਆਪਣੇ ਪੁੱਤਰ ਨਾਨਕ ਜੀ ਨੂੰ ਕੌੜਾ ਬੋਲ ਨਾ ਬੋਲੀਂ।
ਰਾਏ ਬੁਲਾਰ ਨੇ ਕਿਹਾ ਕਿ ਤੇਰੇ ਪੁੱਤਰ ਨਾਨਕ ਜੀ ਦੇ ਕਾਰਨ ਹੀ ਮੇਰੀ ਨਗਰੀ ਤਲਵੰਡੀ ਹਰੀ-ਭਰੀ ਹੈ ਅਤੇ ਜਿਸ ਦੇ ਕਾਰਨ ਸਾਰੀ ਧਰਤੀ ਪਵਿੱਤਰ ਹੋ ਗਈ ਹੈ।
ਰਾਏ ਬੁਲਾਰ ਨੇ ਕਿਹਾ ਕਿ ਤੇਰੇ ਪੁੱਤਰ ਨਾਨਕ ਜੀ ਦੇ ਕਾਰਨ ਹੀ ਮੇਰੀ ਨਗਰੀ ਤਲਵੰਡੀ ਹਰੀ ਭਰੀ ਹੈ ਅਤੇ ਜਿਸ ਦੇ ਕਾਰਨ ਸਾਰੀ ਧਰਤੀ ਪਵਿੱਤਰ ਹੋ ਗਈ ਹੈ।
ਤੂੰ ਕਦੇ ਭੁੱਲ ਕੇ ਵੀ ਆਪਣੇ ਪੁੱਤਰ ਦਾ ਨਿਰਾਦਰ ਨਾ ਕਰੀਂ ਅਤੇ ਤੂੰ ਉਹਨਾਂ ਨੂੰ ਚੰਗੇ ਵਸਤਰ ਅਤੇ ਚੰਗਾ ਖਾਣ-ਪੀਣ ਨੂੰ ਦੇਈਂ।
ਤੂੰ ਕਦੇ ਭੁੱਲ ਕੇ ਵੀ ਆਪਣੇ ਪੁੱਤਰ ਦਾ ਨਿਰਾਦਰ ਨਾ ਕਰੀਂ ਅਤੇ ਤੂੰ ਉਹਨਾਂ ਨੂੰ ਚੰਗੇ ਵਸਤਰ ਅਤੇ ਚੰਗਾ ਖਾਣ ਪੀਣ ਨੂੰ ਦੇਈਂ।
ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਮੈਂ ਤੈਨੂੰ ਇਹ ਗੱਲਾਂ ਨਾ ਕਹਿੰਦਾ ਜੇ ਮੈਂ ਮੁਸਲਮਾਨ ਨਾ ਹੁੰਦਾ ਤਾਂ ਮੈਂ ਨਾਨਕ ਜੀ ਨੂੰ ਆਪਣੇ ਹੀ ਘਰ ਰੱਖ ਲੈਣਾ ਸੀ।
ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਮੈਂ ਤੈਨੂੰ ਇਹ ਗੱਲਾਂ ਨਾ ਕਹਿੰਦਾ ਜੇ ਮੈਂ ਮੁਸਲਮਾਨ ਨਾ ਹੁੰਦਾ ਤਾਂ ਮੈਂ ਨਾਨਕ ਜੀ ਨੂੰ ਆਪਣੇ ਹੀ ਘਰ ਰੱਖ ਲੈਣਾ ਸੀ।
ਇੱਕ ਮੁਸਲਮਾਨ ਹੋਣ ਕਰਕੇ ਨਾਨਕ ਮੇਰੇ ਘਰ ਦਾ ਖਾਣਾ ਨਹੀਂ ਖਾ ਸਕਦਾ ਅਤੇ ਮੈਂ ਚਾਹ ਕੇ ਵੀ ਉਸ ਨੂੰ ਆਪਣੇ ਘਰ ਦਾ ਭੋਜਨ ਨਹੀਂ ਖਵਾ ਸਕਦਾ।
ਇੱਕ ਮੁਸਲਮਾਨ ਹੋਣ ਕਰਕੇ ਨਾਨਕ ਮੇਰੇ ਘਰ ਦਾ ਖਾਣਾ ਨਹੀਂ ਖਾ ਸਕਦਾ ਅਤੇ ਮੈਂ ਚਾਹ ਕੇ ਵੀ ਉਸਨੂੰ ਆਪਣੇ ਘਰ ਦਾ ਭੋਜਨ ਨਹੀਂ ਖਵਾ ਸਕਦਾ, ਨਹੀਂ ਤਾਂ ਮੈਂ ਨਾਨਕ ਨੂੰ ਤੇਰੇ ਘਰ ਆਉਣ ਹੀ ਨਾ ਦਿੰਦਾ, ਆਪਣੇ ਕੋਲ ਹੀ ਰੱਖ ਲੈਂਦਾ ਅਤੇ ਮੈਂ ਉਸਦੀ ਸੇਵਾ
ਨਹੀਂ ਤਾਂ ਮੈਂ ਨਾਨਕ ਨੂੰ ਤੇਰੇ ਘਰ ਆਉਣ ਹੀ ਨਾ ਦਿੰਦਾ, ਆਪਣੇ ਕੋਲ ਹੀ ਰੱਖ ਲੈਂਦਾ ਅਤੇ ਮੈਂ ਉਸ ਦੀ ਸੇਵਾ ਕਰਨੀ ਸੀ।
ਰਾਏ ਬੁਲਾਰ ਕਹਿੰਦਾ ਹੈ ਕਿ ਇਸ ਤਰ੍ਹਾਂ ਨਾਨਕ ਜੀ ਦੇ ਚਰਨਾਂ ਦੀ ਸੇਵਾ ਕਰਕੇ ਮੈਂ ਮੁਕਤ ਹੋ ਜਾਣਾ ਸੀ।
ਰਾਏ ਬੁਲਾਰ ਕਹਿੰਦਾ ਹੈ ਕਿ ਇਸ ਤਰ੍ਹਾਂ ਨਾਨਕ ਜੀ ਦੇ ਚਰਨਾਂ ਦੀ ਸੇਵਾ ਕਰਕੇ ਮੈਂ ਮੁਕਤ ਹੋ ਜਾਣਾ ਸੀ।
ਉਸ ਨੇ ਕਾਲੂ ਜੀ ਨੂੰ ਕਿਹਾ ਕਿ ਮੈਂ ਨਾਨਕ ਜੀ ਲਈ ਚੰਗੇ ਤੋਂ ਚੰਗੇ ਕੱਪੜੇ ਬਣਵਾ ਕੇ ਦੇਵਾਂਗਾ ਆਪਣੇ ਦਰਜੀ ਕੋਲੋਂ ਅਤੇ ਜੋ ਕੱਪੜੇ ਮੈਂ ਉਹਨਾਂ ਲਈ ਤਿਆਰ ਕਰਵਾਏ ਹਨ, ਉਹ ਤੂੰ ਉਹਨਾਂ ਨੂੰ ਦੇ ਦੇਵੀਂ।
ਉਸ ਨੇ ਕਾਲੂ ਜੀ ਨੂੰ ਕਿਹਾ ਕਿ ਮੈਂ ਨਾਨਕ ਜੀ ਲਈ ਚੰਗੇ ਤੋਂ ਚੰਗੇ ਕੱਪੜੇ ਬਣਵਾ ਕੇ ਦੇਵਾਂਗਾ ਆਪਣੇ ਦਰਜੀ ਕੋਲੋਂ ਅਤੇ ਜੋ ਕੱਪੜੇ ਮੈਂ ਉਹਨਾਂ ਲਈ ਤਿਆਰ ਕਰਵਾਏ ਹਨ, ਉਹ ਤੂੰ ਉਹਨਾਂ ਨੂੰ ਦੇ ਦੇਵੀਂ।
ਨਾਨਕ ਜੀ ਜੋ ਵੀ ਆਪਣੇ ਮੂੰਹੋਂ ਮੰਗੇ, ਜੇ ਤੂੰ ਨਾ ਲੈ ਕੇ ਦੇ ਸਕਦਾ ਹੋਵੇਂ ਤਾਂ ਤੂੰ ਮੈਨੂੰ ਜ਼ਰੂਰ ਦੱਸ ਦੇਵੀਂ, ਕਿਉਂਕਿ ਤਾਂ ਹੀ ਮੇਰੀ ਕਮਾਈ ਵਿੱਚ ਬਰਕਤ ਪਵੇਗੀ।
ਨਾਨਕ ਜੀ ਜੋ ਵੀ ਆਪਣੇ ਮੂੰਹੋਂ ਮੰਗੇ, ਜੇ ਤੂੰ ਨਾ ਲੈ ਕੇ ਦੇ ਸਕਦਾ ਹੋਵੇਂ ਤਾਂ ਤੂੰ ਮੈਨੂੰ ਜ਼ਰੂਰ ਦੱਸ ਦੇਵੀਂ, ਕਿਉਂਕਿ ਤਾਂ ਹੀ ਮੇਰੀ ਕਮਾਈ ਵਿੱਚ ਬਰਕਤ ਪਵੇਗੀ।
ਰਾਏ ਬੁਲਾਰ ਦੀਆਂ ਇਹ ਗੱਲਾਂ ਸੁਣ ਕੇ ਮਹਿਤਾ ਕਾਲੂ ਜੀ ਨੇ ਕਿਹਾ ਕਿ ਤੇਰੇ ਕਰਕੇ ਮੇਰੇ ਘਰ ਵਿੱਚ ਸਾਰੇ ਪਦਾਰਥ ਹਨ।
ਰਾਏ ਬੁਲਾਰ ਦੀਆਂ ਇਹ ਗੱਲਾਂ ਸੁਣ ਕੇ ਮਹਿਤਾ ਕਾਲੂ ਜੀ ਨੇ ਕਿਹਾ ਕਿ ਤੇਰੇ ਕਰਕੇ ਮੇਰੇ ਘਰ ਵਿੱਚ ਸਾਰੇ ਪਦਾਰਥ ਹਨ।
ਤੂੰ ਮੈਨੂੰ ਬਹੁਤ ਧਨ ਦੌਲਤ ਦੇਣ ਵਿੱਚ ਕੋਈ ਕਮੀ ਨਹੀਂ ਛੱਡੀ ਅਤੇ ਮੇਰੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ।
ਤੂੰ ਮੈਨੂੰ ਬਹੁਤ ਧਨ ਦੌਲਤ ਦੇਣ ਵਿੱਚ ਕੋਈ ਕਮੀ ਨਹੀਂ ਛੱਡੀ ਅਤੇ ਮੇਰੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ।
ਇਸ ਸਭ ਦੇ ਬਾਵਜੂਦ ਵੀ ਮੈਨੂੰ ਇਸ ਗੱਲ ਦੀ ਫਿਕਰ ਹੈ ਕਿ ਜੇ ਇਹਨਾਂ ਪਦਾਰਥਾਂ ਵਿੱਚ ਵਾਧਾ ਨਾ ਹੋਇਆ ਤਾਂ ਇੱਕ ਦਿਨ ਇਹ ਮੁੱਕ ਜਾਣਗੇ।
ਇਸ ਸਭ ਦੇ ਬਾਵਜੂਦ ਵੀ ਮੈਨੂੰ ਇਸ ਗੱਲ ਦੀ ਫਿਕਰ ਹੈ ਕਿ ਜੇ ਇਹਨਾਂ ਪਦਾਰਥਾਂ ਵਿੱਚ ਵਾਧਾ ਨਾ ਹੋਇਆ ਤਾਂ ਇੱਕ ਦਿਨ ਇਹ ਮੁੱਕ ਜਾਣਗੇ।
ਮੈਂ ਇਹ ਸੋਚਦਾ ਰਹਿੰਦਾ ਹਾਂ ਕਿ ਮੇਰੇ ਬੁਢਾਪੇ ਵਿੱਚ ਜਾਣ ਸਮੇਂ ਕਿਤੇ ਇਹ ਨਾ ਹੋਵੇ ਕਿ ਮੇਰਾ ਸਾਰਾ ਧਨ ਖ਼ਤਮ ਹੋ ਜਾਵੇ।
ਮੈਂ ਇਹ ਸੋਚਦਾ ਰਹਿੰਦਾ ਹਾਂ ਕਿ ਮੇਰੇ ਬੁਢਾਪੇ ਵਿੱਚ ਜਾਣ ਸਮੇਂ ਕਿਤੇ ਇਹ ਨਾ ਹੋਵੇ ਕਿ ਮੇਰਾ ਸਾਰਾ ਧਨ ਖ਼ਤਮ ਹੋ ਜਾਵੇ।
ਬਾਬਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਤੂੰ ਤਾਂ ਨਾਨਕ ਦੀ ਵਡਿਆਈ ਕਰ ਰਿਹਾ ਹੈਂ, ਪਰ ਮੈਂ ਤਾਂ ਉਸ ਨੂੰ ਹਮੇਸ਼ਾ ਹੀ ਚੀਜ਼ਾਂ ਗਵਾਉਂਦਾ ਦੇਖਿਆ ਹੈ।
ਬਾਬਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਤੂੰ ਤਾਂ ਨਾਨਕ ਦੀ ਵਡਿਆਈ ਕਰ ਰਿਹਾ ਹੈਂ, ਪਰ ਮੈਂ ਤਾਂ ਉਸ ਨੂੰ ਹਮੇਸ਼ਾ ਹੀ ਚੀਜ਼ਾਂ ਗਵਾਉਂਦਾ ਦੇਖਿਆ ਹੈ।
ਮੈਂ ਉਸ ਨੂੰ ਖੇਤ ਵਿੱਚ ਫ਼ਸਲ ਦੀ ਰਖਵਾਲੀ ਲਈ ਭੇਜਿਆ ਸੀ, ਪਰ ਉਸ ਨੇ ਰਾਖੀ ਤਾਂ ਕੀ ਕਰਨੀ ਸੀ, ਸਗੋਂ ਸਾਰੀ ਫ਼ਸਲ ਪਸ਼ੂਆਂ ਨੂੰ ਚੁਰਾ ਦਿੱਤੀ।
ਮੈਂ ਉਸ ਨੂੰ ਖੇਤ ਵਿੱਚ ਫ਼ਸਲ ਦੀ ਰਖਵਾਲੀ ਲਈ ਭੇਜਿਆ ਸੀ, ਪਰ ਉਸ ਨੇ ਰਾਖੀ ਤਾਂ ਕੀ ਕਰਨੀ ਸੀ, ਸਗੋਂ ਸਾਰੀ ਫ਼ਸਲ ਪਸ਼ੂਆਂ ਨੂੰ ਚੁਰਾ ਦਿੱਤੀ।
ਇਸ ਤੋਂ ਪਹਿਲਾਂ ਵੀ ਇਹ ਘਰ ਦੀਆਂ ਕਾਫ਼ੀ ਵਸਤਾਂ ਗਵਾ ਚੁੱਕਿਆ ਹੈ ਅਤੇ ਹੁਣ ਸਾਰੀ ਫ਼ਸਲ ਹੀ ਪਸ਼ੂਆਂ ਨੇ ਉਜਾੜ ਦਿੱਤੀ ਇਸ ਦੇ ਦੇਖਦੇ-ਦੇਖਦੇ।
ਇਸ ਤੋਂ ਪਹਿਲਾਂ ਵੀ ਇਹ ਘਰ ਦੀਆਂ ਕਾਫ਼ੀ ਵਸਤਾਂ ਗਵਾ ਚੁੱਕਿਆ ਹੈ ਅਤੇ ਹੁਣ ਸਾਰੀ ਫ਼ਸਲ ਹੀ ਪਸ਼ੂਆਂ ਨੇ ਉਜਾੜ ਦਿੱਤੀ ਇਸ ਦੇ ਦੇਖਦੇ-ਦੇਖਦੇ।
ਬਾਬਾ ਕਾਲੂ ਜੀ ਨੇ ਕਿਹਾ ਕਿ ਜਦੋਂ ਤੋਂ ਨਾਨਕ ਜੰਮਿਆ ਹੈ, ਉਦੋਂ ਤੋਂ ਹੁਣ ਤੱਕ ਇਹ ਇੱਕ ਪੈਸਾ ਕਮਾ ਕੇ ਵੀ ਘਰ ਨਹੀਂ ਲਿਆਇਆ।
ਬਾਬਾ ਕਾਲੂ ਜੀ ਨੇ ਕਿਹਾ ਕਿ ਜਦੋਂ ਤੋਂ ਨਾਨਕ ਜੰਮਿਆ ਹੈ, ਉਦੋਂ ਤੋਂ ਹੁਣ ਤੱਕ ਇਹ ਇੱਕ ਪੈਸਾ ਕਮਾ ਕੇ ਵੀ ਘਰ ਨਹੀਂ ਲਿਆਇਆ।
ਇਹ ਹਮੇਸ਼ਾ ਹੀ ਆਪਣੀ ਮਸਤੀ ਵਿੱਚ ਰਹਿੰਦਾ ਹੈ ਅਤੇ ਇਹ ਹਮੇਸ਼ਾ ਹੀ ਆਪਣੇ ਮਨ ਦੀ ਮਰਜ਼ੀ ਕਰਦਾ ਹੈ।
ਇਹ ਹਮੇਸ਼ਾ ਹੀ ਆਪਣੀ ਮਸਤੀ ਵਿੱਚ ਰਹਿੰਦਾ ਹੈ ਅਤੇ ਇਹ ਹਮੇਸ਼ਾ ਹੀ ਆਪਣੇ ਮਨ ਦੀ ਮਰਜ਼ੀ ਕਰਦਾ ਹੈ।
ਹੁਣ ਖੇਤ ਉਜਾੜਨ ਤੋਂ ਬਾਅਦ ਘਰ ਛੱਡ ਕੇ ਬਾਹਰ ਦਰੱਖਤਾਂ ਥੱਲੇ ਜਾ ਕੇ ਬੈਠ ਗਿਆ ਹੈ।
ਹੁਣ ਖੇਤ ਉਜਾੜਨ ਤੋਂ ਬਾਅਦ ਘਰ ਛੱਡ ਕੇ ਬਾਹਰ ਦਰੱਖਤਾਂ ਥੱਲੇ ਜਾ ਕੇ ਬੈਠ ਗਿਆ ਹੈ।
ਰਾਏ ਬੁਲਾਰ ਨੇ ਫਿਰ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੈਨੂੰ ਇਹ ਗੱਲਾਂ ਸਮਝ ਨਹੀਂ ਆਉਂਦੀਆਂ ਅਤੇ ਤੂੰ ਆਪਣੇ ਪੁੱਤਰ ਨਾਨਕ ਨੂੰ ਹੁਣ ਤੱਕ ਸਮਝ ਹੀ ਨਹੀਂ ਸਕਿਆ ਕਿ ਉਹ ਕੌਣ ਹੈ।
ਰਾਏ ਬੁਲਾਰ ਨੇ ਫਿਰ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੈਨੂੰ ਇਹ ਗੱਲਾਂ ਸਮਝ ਨਹੀਂ ਆਉਂਦੀਆਂ ਅਤੇ ਤੂੰ ਆਪਣੇ ਪੁੱਤਰ ਨਾਨਕ ਨੂੰ ਹੁਣ ਤੱਕ ਸਮਝ ਹੀ ਨਹੀਂ ਸਕਿਆ ਕਿ ਉਹ ਕੌਣ ਹੈ।
ਤੂੰ ਉਸ ਦੀ ਤਾਕਤ ਜਾਣ ਨਹੀਂ ਸਕਿਆ ਤੇ ਕਦੇ ਵੀ ਉਸ ਨੂੰ ਸ਼ਰਧਾ ਦੀ ਨਜ਼ਰ ਨਾਲ ਨਹੀਂ ਦੇਖਿਆ।
ਤੂੰ ਉਸ ਦੀ ਤਾਕਤ ਜਾਣ ਨਹੀਂ ਸਕਿਆ ਤੇ ਕਦੇ ਵੀ ਉਸ ਨੂੰ ਸ਼ਰਧਾ ਦੀ ਨਜ਼ਰ ਨਾਲ ਨਹੀਂ ਦੇਖਿਆ।
ਤੇਰੀ ਮੱਤ ਸਿਰਫ਼ ਮਾਇਆ ਵਿੱਚ ਹੀ ਫਸੀ ਹੋਈ ਹੈ ਅਤੇ ਤੂੰ ਕਦੇ ਉਸ 'ਤੇ ਸ਼ਰਧਾ ਕਰਕੇ ਤਾਂ ਦੇਖ।
ਤੇਰੀ ਮੱਤ ਸਿਰਫ਼ ਮਾਇਆ ਵਿੱਚ ਹੀ ਫਸੀ ਹੋਈ ਹੈ ਅਤੇ ਤੂੰ ਕਦੇ ਉਸ 'ਤੇ ਸ਼ਰਧਾ ਕਰਕੇ ਤਾਂ ਦੇਖ।
ਬਾਲ ਨਾਨਕ ਇੰਨੇ ਗੁੱਝੇ ਗੁਣਾਂ ਦਾ ਧਾਰਨੀ ਹੈ ਜੋ ਹਰ ਰੋਜ਼ ਕੋਈ ਨਾ ਕੋਈ ਕੌਤਕ ਦਿਖਾ ਰਿਹਾ ਹੈ।
ਬਾਲ ਨਾਨਕ ਇੰਨੇ ਗੁੱਝੇ ਗੁਣਾਂ ਦਾ ਧਾਰਨੀ ਹੈ ਜੋ ਹਰ ਰੋਜ਼ ਕੋਈ ਨਾ ਕੋਈ ਕੌਤਕ ਦਿਖਾ ਰਿਹਾ ਹੈ।
ਇਸ ਤਰ੍ਹਾਂ ਰਾਏ ਬੁਲਾਰ ਦੀਆਂ ਗੱਲਾਂ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਆਪਣੇ ਘਰ ਵਾਪਸ ਆ ਗਏ ਅਤੇ ਉਹ ਆਪਣੇ ਕੰਮਾਂ-ਕਾਰਾਂ ਵਿੱਚ ਰੁੱਝ ਗਏ।
ਇਸ ਤਰ੍ਹਾਂ ਰਾਏ ਬੁਲਾਰ ਦੀਆਂ ਗੱਲਾਂ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਆਪਣੇ ਘਰ ਵਾਪਸ ਆ ਗਏ ਅਤੇ ਉਹ ਆਪਣੇ ਕੰਮਾਂ-ਕਾਰਾਂ ਵਿੱਚ ਰੁੱਝ ਗਏ।
ਉਹਨਾਂ ਨੇ ਆਪਣੇ ਪੁੱਤਰ ਨਾਨਕ ਦੇ ਕਿਸੇ ਗੁਣ ਗੁਣ ਵੱਲ ਨਹੀਂ ਦੇਖਿਆ ਅਤੇ ਉਹਨਾਂ ਨੂੰ ਸਿਰਫ ਔਗਣ ਹੀ ਨਜ਼ਰ ਆਉਂਦੇ ਸਨ।
ਉਹਨਾਂ ਨੇ ਆਪਣੇ ਪੁੱਤਰ ਨਾਨਕ ਦੇ ਕਿਸੇ ਗੁਣ ਵੱਲ ਨਹੀਂ ਦੇਖਿਆ ਅਤੇ ਉਹਨਾਂ ਨੂੰ ਸਿਰਫ਼ ਔਗਣ ਹੀ ਨਜ਼ਰ ਆਉਂਦੇ ਸਨ।
ਨਾਨਕ ਜੀ ਜੋ ਸਾਰੀ ਸ੍ਰਿਸ਼ਟੀ ਦੀ ਰਚਨਾ ਕਰਨ ਵਾਲੇ ਹਨ ਅਤੇ ਉਹ ਸੰਸਾਰ ਵਿੱਚ ਇਸ ਤਰ੍ਹਾਂ ਦੀਆਂ ਖੇਡਾਂ ਖੇਡ ਰਹੇ ਹਨ।
ਨਾਨਕ ਜੀ ਜੋ ਸਾਰੀ ਸ੍ਰਿਸ਼ਟੀ ਦੀ ਰਚਨਾ ਕਰਨ ਵਾਲੇ ਹਨ ਅਤੇ ਉਹ ਸੰਸਾਰ ਵਿੱਚ ਇਸ ਤਰ੍ਹਾਂ ਦੀਆਂ ਖੇਡਾਂ ਖੇਡ ਰਹੇ ਹਨ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਮੈਂ ਉਹਨਾਂ ਦਾ ਨਾਮ ਯਾਦ ਕਰਦਾ ਹਾਂ, ਭਾਵ ਉਹਨਾਂ ਦਾ ਸਿਮਰਨ ਕਰਦਾ ਹਾਂ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਮੈਂ ਉਹਨਾਂ ਦਾ ਨਾਮ ਯਾਦ ਕਰਦਾ ਹਾਂ, ਭਾਵ ਉਹਨਾਂ ਦਾ ਸਿਮਰਨ ਕਰਦਾ ਹਾਂ।
ਮੈਂ ਬਾਕੀ ਦੀਆਂ ਸਾਰੀਆਂ ਆਸਾਂ ਛੱਡ ਕੇ ਨਾਨਕ ਜੀ 'ਤੇ ਆਸ ਰੱਖੀ ਹੈ।
ਮੈਂ ਬਾਕੀ ਦੀਆਂ ਸਾਰੀਆਂ ਆਸਾਂ ਛੱਡ ਕੇ ਨਾਨਕ ਜੀ 'ਤੇ ਆਸ ਰੱਖੀ ਹੈ।
ਇਸ ਤੋਂ ਬਾਅਦ ਇੱਥੇ ਹੀ ਕਥਾ ਦੀ ਸਮਾਪਤੀ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕੀਤੀ ਹੈ।
ਇਸ ਤੋਂ ਬਾਅਦ ਇੱਥੇ ਹੀ ਕਥਾ ਦੀ ਸਮਾਪਤੀ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕੀਤੀ ਹੈ।
ਹੁਣ ਅਗਲੇ ਹਫ਼ਤੇ ਆਪਾਂ ਤੇਰ੍ਹਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਹੁਣ ਅਗਲੇ ਹਫ਼ਤੇ ਆਪਾਂ ਤੇਰ੍ਹਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।